ਆ ਬਾਈ ਨੇ ਦੇਖੋ ਬਾਲਟੀ ਪੂਰੀ ਸਿਰੇ ਤੱਕ ਲਾਤੀ ਹੈ। ਬਾਈ ਜੀ, ਕਿਹੜੀ ਗਾਂ ਹੈ ਇਹ, ਕਿਹੜੀ ਕਿਸਮ ਦੀ ਹੈ?
ਇਹ ਵੀਰੇ ਜਰਸੀ ਵੈੜ ਆ।
ਅੱਛਾ ਜੀ।
ਤੇ ਇਹ ਮਤਲਬ ਤੀਹ ਤੋਂ ਪੈਂਤੀ ਲੀਟਰ ਤੱਕ ਦੁੱਧ ਦੇ ਦੇ ਸਕਦੀ ਵੀਰੇ।
ਅੱਛਾ।
ਇਹ ਮੈਂ ਇਹ ਚਾਲੀ ਦਿਨਾਂ ਦੀ ਕੱਟੀ ਵੀਰੇ ਦੇ ਦੀਆਂ।
ਆ ਲਓ ਜੀ। ਲਓ ਜੀ, ਚੈੱਕ ਕਰੋ ਕਾਠੀ ਤੁਸੀਂ।
ਹਾਂਜੀ ਹਾਂਜੀ।
ਚਾਲੀ ਦਿਨਾਂ ਦੀ।
ਤੇ ਇਹ ਦੂਜੇ ਦਾ ਮੀਣੀ ਇਹਨੇ ਕੱਟਾ ਦਿੱਤਾ ਵੀਰੇ ਦੀ।
ਕੀ ਦਿੱਤਾ ਬਾਈ ਇਹਨੇ? ਲਓ ਜੀ, ਆ ਕੱਟਾ ਦਿੱਤਾ ਅੱਗੇ। ਹੂੰ।
ਦੇਖੋ ਵਧੀਆ ਫੈਂਸੀ ਇੰਪੋਰਟਡ ਜੀ। ਇਹ ਪਹਿਲਾਂ ਦੁਬਈ ਸਾਈਡ ਚੱਲਦੇ ਸੀ ਜੀ, ਆਪਣੇ ਹੁਣ ਇੱਧਰ ਵੀ ਮੰਗਵਾਏ ਹੋਏ ਆ ਜੀ ਅਸੀਂ।
ਦਿਖਾਇਓ ਇਹ ਕੀ ਹੈ? ਇਹ ਇਹ ਕਿਵੇਂ ਬਾਈ, ਇਹ ਕਾਹਦੇ?
ਇਹ ਘੋੜੀਆਂ ਦੀ ਆ ਵੀਰੇ, ਕੰਟਰੋਲ ਕਰਨ ਵਾਸਤੇ ਦੀਆਂ। ਇਹ ਸਾਰੀਆਂ ਆਪਣੀਆਂ ਖੁਦ ਦੀਆਂ ਤਿਆਰ ਹੁੰਦੀਆਂ ਨੇ ਵੀਰੇ ਬੈਲਟ।
ਅੱਛਾ ਜੀ, ਘੁੰਗਰੂ ਲਾ ਲੂ ਕੇ ਹੈ।
ਹਾਂਜੀ।
ਹੈਗੀ ਮੇਅਰ ਕੰਗਣਾ।
ਅੱਛਾ ਜੀ।
ਹਾਂ, ਇਹਦੀ ਹੈਗੀ ਸਤਾਹਠ ਇੰਚ ਸਾਈਜ਼ ਹੈ, ਹਾਈਟ ਹੈ।
ਦਿਖਾ ਵੀ ਕੋਲੋਂ ਜ਼ੂਮ ਕਰਕੇ ਕਰਾਂ।
ਤੇ ਇਹ ਸਮੁੰਦਰ ਦੀ ਆ ਜਿੱਦਾਂ।
ਅੱਛਾ।
ਸਤਾਹਠ ਇੰਚ ਦੀ ਹਾਈਟ ਆ।
ਹਾਂਜੀ।
ਠੀਕ ਹੈ ਜੀ।
ਬਿਲਕੁਲ।
ਰਿਜ਼ਲਟ ਆ ਗਏ ਆਪਣੇ ਕੋਲ ਬਹੁਤ ਜ਼ਿਆਦਾ ਚੰਗੇ।
ਅੱਛਾ ਜੀ।
ਹਾਂਜੀ, ਗੁਰਦਾਸਪੁਰ ਤੋਂ ਬਿਲੋਂਗ ਕਰਦੇ ਹਾਂ।
ਅੱਛਾ, ਗੁਰਦਾਸਪੁਰ ਤੋਂ।
ਹਾਂਜੀ ਹਾਂਜੀ।
ਲਓ ਜੀ, ਆ ਜਿਹੜੀ ਸਾਹਮਣੇ ਖੜੀ ਹੈ ਜੀ ਵਛੇਰੀ, ਇਹਦਾ ਚਾਰ ਮਹੀਨੇ ਦੀ ਹੈ ਜੀ। ਇਹ ਬਾਗੀ ਘੋੜੇ ਦਾ ਜਿਹੜਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ। ਤੇ ਆਪਾਂ ਇਸ ਟਾਈਮ ਖੜੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੋਲ ਵੱਲੇ ਤੇ, ਜਿੱਥੇ ਕਿ ਪਸ਼ੂਆਂ ਦਾ ਜਿਹੜਾ ਅ, ਮੇਲਾ ਕਹਿ ਲਓ ਜਾਂ ਮੰਡੀ ਕਹਿ ਲਓ ਲੱਗਦੀ ਹੈ ਜੀ। ਸੋ ਇੱਥੇ ਦੋ ਤਰ੍ਹਾਂ ਦੇ ਦੋਵੇਂ ਪਾਸੇ ਮੇਲੇ ਨੇ ਜੀ। ਇੱਕ ਪਾਸੇ ਇਧਰਲੇ ਪਾਸੇ ਮੇਰੇ ਹੈਗਾ ਜੀ ਸੱਜੇ ਹੱਥ ਅ, ਘੋੜੇ, ਸੌਰੀ, ਮੱਝਾਂ ਗਾਵਾਂ ਦਾ ਮੇਲਾ ਜੀ, ਤੇ ਇਧਰਲੇ ਪਾਸੇ ਜਿੱਧਰੋਂ ਉਹ ਸਾਹਮਣੇ ਦਿਖਾਓ ਮਾੜਾ ਜਿਹਾ, ਟੈਂਟ ਲੱਗਾ ਹੈ, ਤੇ ਉਧਰਲੇ ਪਾਸੇ ਹੈਗਾ ਜੀ ਘੋੜੇ ਘੋੜੀਆਂ ਦਾ ਮੇਲਾ। ਤੇ ਬੜੇ ਵਧੀਆ ਤੇ ਦੂਰੋਂ ਦੂਰੋਂ ਲੋਕ ਇੱਥੇ ਆਪੋ ਆਪਣੇ ਜਿਹੜੇ ਆ ਜਾਨਵਰ ਪਸ਼ੂ ਲੈ ਕੇ ਆਉਂਦੇ ਨੇ। ਸੋ ਆਪਾਂ ਤੁਹਾਨੂੰ ਸਾਰਾ ਵਿਖਾਵਾਂਗੇ, ਵਲੌਗ ਦੇ ਐਂਡ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਆਪਾਂ ਦੇਖੋ ਦੁਕਾਨਾਂ ਦੇਖਦੇ ਹਾਂ ਜਿੱਥੇ ਤੁਹਾਨੂੰ ਅਹ, ਪਸ਼ੂਆਂ ਦੇ ਰਿਲੇਟਡ ਜਿਹੜਾ ਸਮਾਨ ਮਿਲ ਜੂਗਾ। ਘੋੜਿਆਂ ਦੇ ਪਾਉਣ ਵਾਲੀਆਂ ਕਾਠੀਆਂ, ਮੱਝਾਂ ਦੀਆਂ ਮੂਹਰੀਆਂ, ਸੰਗਲ, ਰੱਸੀਆਂ ਵਗੈਰਾ ਸਾਰਾ ਕੁਝ ਮਿਲੂਗਾ। ਇਹ ਮੇਲਾ ਹੈਗਾ ਮੇਨ ਰੋਡ ਤੇ, ਇਹ ਹਾਈਵੇ ਆ ਜੀ ਜਿਹੜਾ ਮਹਿਤੇ ਵਾਲੇ ਪਾਸਿਓਂ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ ਪਾਸੇ ਨੂੰ ਜਾਂਦਾ, ਉਸ ਰੋਡ ਤੇ ਖੜੇ ਆ ਜੀ। ਤੇ ਬਾਕੀ ਆਹ ਦੇਖੋ ਜੀ, ਆਹ ਰੱਸੀਆਂ, ਆਹ ਸਾਰਾ ਸਮਾਨ ਤੁਹਾਨੂੰ ਇਹਨਾਂ ਦੁਕਾਨਾਂ ਤੋਂ ਜਿਹੜਾ ਮਿਲ ਜੂਗਾ। ਤੇ ਅੱਗੇ ਜਾ ਕੇ ਬਾਈ ਨਾਲ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਕੀ ਕੀ ਸਮਾਨ ਇਹਨਾਂ ਕੋਲ ਹੈਗਾ ਜੀ, ਕਿਉਂਕਿ ਆਹ ਦੇਖੋ ਕਈ ਆਹ ਤਾਂ ਚੀਜ਼ਾਂ ਆਪਾਂ ਨੂੰ ਪਤਾ ਵੀ ਘੋੜਿਆਂ ਦੇ ਹਨਾ, ਇਹ ਮਤਲਬ ਅੱਖਾਂ ਦੇ ਆ ਹੁੰਦਾ ਹੈ, ਵੇਖਦੇ ਆ ਰਹੇ ਛੋਟੇ ਹੁੰਦਿਆਂ ਤੋਂ, ਤੇ ਆਹ ਹਨਾ ਜੀ ਕੰਨਾਂ ਕੁੰਨਾਂ ਦੇ ਕੋਲੇ ਪਾਇਆ ਹੁੰਦਾ। ਆ ਸਾਰਾ ਸਮਾਨ ਦੇਖੋ ਜੀ ਅੰਦਰ, ਇਹ ਦੇਖਦੇ ਆ ਤੇ ਨਾਲੇ ਤੁਹਾਨੂੰ ਸਾਰੇ ਅਹ, ਘੋੜੇ ਘੋੜੀਆਂ, ਮੱਝਾਂ ਗਾਵਾਂ ਵਧੀਆ ਵਧੀਆ ਕਿਸਮਾਂ ਦਿਖਾਉਂਦੇ ਆ ਜੀ। ਤੇ ਇਹ ਬਾਈ ਜੀ ਨੂੰ ਪੁੱਛਦੇ ਆਪਾਂ ਕੀ ਕੀ ਸਮਾਨ। ਹੋਰ ਵੀਰ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਇਹ ਸਮਾਨ ਸਾਰਾ ਪਿਆ, ਇਹਦੇ ਵਿੱਚ ਦੱਸੋ ਕਿਹੜੀ ਕਿਹੜੀ ਚੀਜ਼ ਆ ਪਸ਼ੂਆਂ ਦੇ ਵਿੱਚ ਵਰਤਣ ਵਾਲੀ, ਜਿਵੇਂ ਕਿ ਘੋੜਿਆਂ ਘੋੜੀਆਂ ਦੇ ਵਿੱਚ ਜਾਂ ਆਪਣੀਆਂ ਮੱਝਾਂ ਗਾਵਾਂ ਦੇ ਵਿੱਚ ਕਿਹੜੀ ਕਿਹੜੀ ਵਰਤਦੇ ਹੋ?
ਇਹ ਸਾਰਾ ਪਸ਼ੂਆਂ ਦਾ ਰਿਲੇਟਡ ਸਮਾਨ ਹੈ ਜੀ।
ਅੱਛਾ ਜੀ।
ਮੱਝਾਂ ਦੇ, ਗਾਵਾਂ ਦੇ ਜੀ।
ਆਹ ਕੀ ਹੈ ਜੀ? ਆਹ ਲੈਦਰ ਦਾ ਬਣਿਆ ਹੋਇਆ।
ਇਹ ਮੂੰਹ ਦੀਆਂ ਬੈਲਟਾਂ ਨੇ ਜੀ।
ਅੱਛਾ ਜੀ।
ਕੰਟਰੋਲ ਕਰਨ ਤੋਂ ਜੀ।
ਇਹ- ਇਹ ਘੋੜੇ ਘੋੜੀਆਂ ਦੀਆਂ ਨੇ, ਕਾਹਦੀਆਂ ਨੇ ਇਹ?
ਇਹ ਮੱਝਾਂ ਗਾਵਾਂ ਦੀਆਂ ਜੀ।
ਅੱਛਾ, ਮੱਝਾਂ ਗਾਵਾਂ ਦੀਆਂ। ਇਹ ਲੈਦਰ ਦੇ ਵਿੱਚ ਕਿਵੇਂ ਬਾਈ, ਠੀਕ ਰਹਿੰਦੀਆਂ ਨੇ ਇਹ?
ਬਹੁਤ ਮਜ਼ਬੂਤ ਚੀਜ਼ਾਂ ਨੇ ਜੀ ਇਹ ਵੀ।
ਅੱਛਾ।
ਇਸ ਤਰ੍ਹਾਂ ਦੀਆਂ ਬੈਲਟਾਂ ਹੀ ਬਹੁਤ, ਇਹ ਆਪਣੀਆਂ ਖੁਦ ਦੀਆਂ ਮੈਨੂਫੈਕਚਰਿੰਗ ਹੈ ਜੀ।
ਅੱਛਾ, ਆਪ ਬਣਾਉਂਦੇ ਹੋ?
ਹਾਂ, ਸਾਰਾ ਆਪਣਾ ਆਪਦਾ ਤਿਆਰ ਹੁੰਦਾ ਜੀ।
ਠੀਕ ਹੈ ਜੀ। ਤੇ ਆਹ ਇਹ ਸ਼ਿੰਗਾਰ?
ਤੇ ਸ਼ਿੰਗਾਰ ਦਾ ਸਮਾਨ ਆ ਗਿਆ ਜੀ।
ਅੱਛਾ ਅੱਛਾ, ਇਹ ਕਾਹਦੇ ਕਾਹਦੇ ਲਈ ਲੈ ਕੇ ਜਾਂਦੇ ਆ ਬਾਈ ਲੋਕ?
ਇਹ ਬਸ ਸ਼ਿੰਗਾਰ ਵਾਸਤੇ ਵੀਰੇ।
ਹੂੰ ਹੂੰ।
ਡੰਗਰ ਪਸ਼ੂ ਸਜਾਣਾ।
ਕਿਸੇ ਦੇ ਵੀ ਹਨਾ ਪਾ ਦੇਣਾ ਗਲ 'ਚ।
ਹਾਂਜੀ। ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਇਹ ਘੁੰਗਰੂਆਂ ਵਾਲਾ ਪਿਆ ਪਿੱਛੇ ਚੀਜ਼ ਆਈਟਮ, ਇਹ ਇਹ
ਇਹ ਮੱਝਾਂ ਕੰਮ ਆਇਓ ਅੰਦਰ ਆ ਜਾਓ, ਹੋਰ ਅੰਦਰ ਬਹੁਤ ਸੋਹਣੀਆਂ ਆਈਟਮਾਂ ਪਈਆਂ।
ਆ ਜਾਓ, ਆ ਜਾਓ, ਆ- ਆ ਜਾ ਬਾਈ, ਅੰਦਰ ਦਿਖਾਈਏ ਬਾਈ ਨੂੰ ਬਾਈ, ਕਿਉਂਕਿ ਮੈਂ ਹੁਣ ਮੇਲੇ 'ਚ ਆਇਆ, ਮੈਂ ਸੋਚਿਆ ਵੀ ਚਲੋ ਸਾਰਾ ਸਮਾਨ ਵਧੀਆ ਵਧੀਆ ਜਿਹੜਾ ਹੈਗਾ ਬਾਈ ਕੋਲ ਦਿਖਾ ਦਈਏ।
ਹਾਂਜੀ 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 ਜ਼ਰੂਰ ਜੀ, ਜ਼ਰੂਰ।
ਹਾਂਜੀ, ਆਹ ਦਿਖਾ ਬਾਈ, ਆ ਸਾਰਾ ਆ ਕੀ ਕੀ ਸਮਾਨ ਪਿਆ ਬਾਈ ਕੋਲ?
ਇਹ ਲੌਕ ਆ ਗਏ ਜੀ, ਇਸ ਤਰ੍ਹਾਂ ਦੀਆਂ ਭੌਰਕਲੀਆਂ ਆ ਗਈਆਂ ਜੀ।
ਹੂੰ
ਤੇ ਸਾਰਾ ਆਪਣਾ ਹੋਲਸੇਲ ਹੈ ਜੀ।
ਅੱਛਾ।
ਇਹ ਆਪਾਂ ਇੱਕ ਐਡ ਕਰਨ ਵਾਸਤੇ ਇਹ ਮੇਲਿਆਂ ਤੇ ਐਗਜੀਬਿਸ਼ਨ ਲਾਉਂਦੇ ਹਾਂ ਜੀ।
ਅੱਛਾ। ਅੱਛਾ, ਐਗਜ਼ੀਬਿਸ਼ਨ ਲਾਉਂਦੇ ਠੀਕ ਆ ਬਾਈ।
ਹਾਂਜੀ ਹਾਂ। ਜੇ ਕੋਈ ਕੁਆਂਟੀਟੀ ਚ ਮਾਲ ਲੈਣਾ ਚਾਹੁੰਦਾ ਜੀ, ਆਪਾਂ ਹੁਣ ਡਿਲੀਵਰੀ ਜਿੱਥੇ ਮਰਜੀ।
ਅੱਛਾ, ਹੋਲਸੇਲ 'ਚ ਕਰ।
ਬਾਹਰ ਫੋਰਨ ਚ ਵੀ, ਪੰਜਾਬ ਚ ਵੀ, ਜਿੱਥੇ ਮਰਜੀ ਡਿਲੀਵਰੀ ਲਓ।
ਲਓ ਜੀ, ਕਰੋ ਸਮਾਨ ਚੈੱਕ। ਤੇ ਬਾਈ ਆ ਰੱਸੀਆਂ ਵਗੈਰਾ ਸਾਰੀਆਂ?
ਇਹ ਸ਼ੋਲਡਰ ਨੇ ਦੇਖੋ, ਵਧੀਆ ਫੈਂਸੀ ਇੰਪੋਰਟਡ ਜੀ। ਇਹ ਪਹਿਲਾਂ ਦੁਬਈ ਸਾਈਡ ਚੱਲਦੇ ਸੀ ਜੀ ਆਪਣੇ, ਹੁਣ ਇੱਧਰ ਵੀ ਮੰਗਵਾਏ ਹੋਏ ਆ ਜੀ ਅਸੀਂ।
ਦਿਖਾਇਓ। ਇਹ ਕੀ ਹੈ? ਇਹ ਇਹ ਕਿਵੇਂ ਬਾਈ, ਇਹ ਕਾਹਦੇ?
ਇਹ ਘੋੜੀਆਂ ਦੀ ਆ ਵੀਰੇ, ਕੰਟਰੋਲ ਕਰਨ ਵਾਸਤੇ ਜਾਨਵਰ।
ਕੰਟਰੋਲ ਕਰ, ਹਾਂ, ਇਹੋ ਜਿਹੀਆਂ ਚੀਜ਼ਾਂ ਦਿਖਾਓ ਬਾਈ।
ਹਾਂਜੀ, ਆਹ ਲਓ।
ਆਹ ਦੇਖੋ ਜੀ, ਆਹ ਘੋੜੀਆਂ ਨੂੰ ਕੰਟਰੋਲ ਕਰਨਾ, ਜਿਵੇਂ ਉਹ ਕੀ ਇਹਨੂੰ ਕਹਿੰਦੇ ਆ, ਨਕਾ- ਕੀ ਕਹਿੰਦੇ ਆ?
ਇਹਨੂੰ ਸ਼ੋ ਹੋਲਡਰ ਜੀ।
ਅੱਛਾ ਅੱਛਾ, ਸ਼ੋ ਹੋਲਡਰ। ਪੰਜਾਬੀ ਜੇ ਕਹੀਏ ਵੀ ਘੋੜੇ ਦੀ ਕੀ ਕਹਿੰਦੇ?
ਕੰਟਰੋਲ ਕਰਨ ਵਾਲਾ ਜੀ, ਹੋਲਡਰ।
ਕੰਟਰੋਲ ਕਰਨ ਵਾਲਾ ਹੀ ਕਹਿ ਲਓ ਤੁਸੀਂ।
ਹਾਂਜੀ।
ਆਹ ਦੇਖੋ ਜੀ।
ਆਹ ਦੇਖੋ, ਸਾਰਾ ਹੈਂਡਮੇਡ ਬਣਿਆ ਹੋਇਆ ਜੀ, ਇਹ ਵੀ ਬਹੁਤ ਸੋਹਣਾ।
ਹੂੰ ਅੱਛਾ, ਇਹ ਬਾਈ ਤੁਸੀਂ ਆਪ ਤਿਆਰ ਕਰਦੇ ਹੋ?
ਇਹ ਸਾਰੇ ਬਾਹਰੋਂ ਆਉਂਦੇ ਜੀ।
ਅੱਛਾ, ਇਹ ਕੀ ਪ੍ਰਾਈਸ ਰਹਿੰਦਾ ਬਾਈ ਇਹਦਾ ਗੱਲ ਕਰੀਏ?
ਇਹ ਵੀਰੇ ਮੰਨ ਕੇ ਚਲੋ ਤੇਰਾਂ ਸੌ ਰੁਪਏ ਦਾ ਆਪਣਾ ਸੇਲ ਕਰਦੇ ਹਾਂ ਜੀ।
ਅੱਛਾ ਤੇਰਾਂ ਸੌ ਦਾ ਆਹ ਮਿਲ ਜੂ। ਤੇ ਆਹ ਬਾਈ?
ਇਹ ਬਾਰਾਂ ਸੌ ਰੁਪਏ ਜੀ। ਇਹ ਸਾਰਾ ਪਿੱਤਲ ਦਾ ਜੀ, ਸਟੀਲ ਦਾ ਜੀ।
ਅੱਛਾ।
ਹਾਂਜੀ।
ਲਓ ਜੀ, ਇਹਦੇ ਚ ਆਹ ਪਿੱਤਲ ਲੱਗਿਆ ਹੋਇਆ ਜੀ। ਲਓ ਬਾਈ ਜੀ, ਤੇ ਰੱਸੇ ਬਾਕੀ ਬਾਕੀ ਨਾਰਮਲ ਰੱਸੇ ਤਾਂ ਤੁਹਾਡੇ ਕੋਲ ਬਹੁਤ ਹੋਣਗੇ, ਇੱਧਰ ਦੇਖੋ।
ਬਾਕੀ ਸਾਰੀ ਵਾਧੂ ਆਈਟਮ ਹੈ, ਸਾਰਾ ਥੋਕ ਦਾ ਹੀ ਹੈ ਜੀ ਕੰਮ।
ਤੇ ਬਾਈ ਆ ਆ ਕਾਠੀਆਂ ਨੇ ਆਹ?
ਹਾਂਜੀ, ਕਾਠੀ ਅੰਦਰ ਅੰਦਰ ਆ ਜਾਓ, ਇੱਧਰ ਆ ਜਾਓ ਹੋਰ।
ਆਓ ਜੀ।
ਇੱਧਰ ਪਈਆਂ ਬਹੁਤ ਸੋਹਣੇ ਸੋਹਣੇ।
ਆ ਜਾ ਬਾਈ, ਆ ਜਾ, ਦਿਖਾ ਬਾਈ ਕੋਲ।
ਆਹ ਦੇਖੋ ਜੀ।
ਲਓ ਜੀ, ਆ ਚੱਕੋ ਕਾਠੀਆਂ।
ਪਿਓਰ ਲੈਦਰ ਦਾ ਪੀਸ ਹੈ ਜੀ।
ਕੀ ਬਾਤ ਹੈ!
ਇਹ ਤੁਹਾਨੂੰ ਆਨਲਾਈਨ ਵੀਹ ਬਾਈ ਹਜ਼ਾਰ ਰੁਪਏ ਦਾ ਮਿਲੇਗਾ, ਆਪਣੇ ਕੋਲ ਸਿਰਫ ਅੱਠ ਹਜ਼ਾਰ ਰੁਪਏ ਦਾ ਪੀਸ ਹੈ ਜੀ।
ਅੱਛਾ, ਇਹ ਲੈਦਰ ਚ ਬਣਿਆ ਪਿਆ?
ਪਿਓਰ ਲੈਦਰ ਹੈ ਜੀ, ਬਿਲਕੁਲ ਫਰੈਸ਼ ਪੀਸ ਹੈ ਜੀ।
ਇਹ ਯੂਜ਼ ਤੇ ਨਹੀਂ ਕੀਤਾ ਹੋਇਆ ਬਾਈ?
ਇਹ ਆਉਂਦੇ ਐਕਸਪੋਰਟ ਦੇ ਨੇ ਜੀ।
ਅੱਛਾ।
ਹਾਂਜੀ ਹਾਂ।
ਲਓ ਜੀ, ਚੈੱਕ ਕਰੋ ਤੁਸੀਂ ਪੂਰਾ ਹਨਾ ਕੰਫਰਟੇਬਲੀ
ਆ ਪਸ਼ੂਆਂ ਵਾਲਾ ਦੇਖੋ ਸ਼ਿੰਗਾਰ ਜੀ, ਮੱਝਾਂ ਗਾਨੀਆਂ, ਇਹ ਸਾਰੀਆਂ ਆਪਣੀਆਂ ਖੁਦ ਦੀਆਂ ਤਿਆਰ ਹੁੰਦੀਆਂ ਨੇ ਵੀਰੇ ਬੈਡ।
ਅੱਛਾ ਜੀ, ਘੁੰਗਰੂ ਲਾ ਲੂ ਕੇ ਹੈ।
ਹਾਂਜੀ।
ਬਾਈ ਕਿੰਨੇ ਕੁ ਤੋਂ ਸ਼ੁਰੂ ਹੋ ਜਾਂਦੀਆਂ ਨੇ, ਜਿਵੇਂ ਇੱਕ ਪੀਸ ਆ ਇਹ?
ਕੋਈ ਪੰਜਾਹ ਰੁਪਏ ਤੋਂ, ਕੋਈ ਚਾਲੀ ਰੁਪਏ ਤੋਂ ਜੀ।
ਮਤਲਬ ਚਾਲੀ ਪੰਜਾਹ ਰੁਪਏ ਤੋਂ ਸ਼ੁਰੂ ਨੇ ਆਈਟਮਾਂ, ਅੱਗੇ ਤਿੰਨ ਚਾਰ ਹਜ਼ਾਰ, ਪੰਜ ਹਜ਼ਾਰ।
ਹੁਣ ਹੁਣ ਇਸ ਤੋਂ ਬਾਅਦ ਵੀਰ ਜੀ ਸਰਦੀਆਂ ਦੀ ਆਈਟਮ ਆ ਰਹੀ ਹੈ, ਜੈਕਟਾਂ ਜੀ।
ਅੱਛਾ।
ਪਸ਼ੂਆਂ ਦੀਆਂ, ਘੋੜਿਆਂ ਦੀਆਂ, ਮੱਝਾਂ ਦੀਆਂ, ਗਾਵਾਂ ਦੀਆਂ ਜੀ।
ਲਓ ਜੀ, ਆ ਜੈਕਟਾਂ ਵੀ ਆ ਗਈਆਂ ਪਸ਼ੂਆਂ ਵਾਸਤੇ।
ਘੋੜਿਆਂ ਵਾਸਤੇ, ਮੱਝਾਂ ਗਾਵਾਂ ਵਾਸਤੇ ਜੀ, ਸਾਰੀ ਵਧੀਆ ਜੀ।
ਨਿੱਘ ਦੇਣ ਵਾਸਤੇ।
ਵਾਟਰਪ੍ਰੂਫ ਜੀ।
ਠੀਕ ਹੈ ਜੀ।
ਹਾਂ।
ਤਾਂ ਲਓ ਜੀ, ਇਹ ਚੀਜ਼ਾਂ ਨੇ ਮੇਲੇ ਦੇ ਵਿੱਚ।
ਇੱਕ ਆ ਪਲਾਸਟਿਕ ਦੇ ਫੋੜੇ ਜੀ, ਬੋਤਲਾਂ ਜੀ।
ਹੂੰ
ਇਹ ਚੀਜ਼ਾਂ ਦੀ ਵੀ ਹਰੇਕ ਆਦਮੀ ਨੂੰ ਰਿਕੁਆਇਰਮੈਂਟ ਰਹਿੰਦੀ ਹੈ ਜੀ।
ਕਿੰਨੇ ਦਿਨ ਲੱਗਣਾ ਬਈ ਮੇਲਾ ਇਹ ਹੋਰ? ਦੋ
ਚਾਰ ਪੰਜ ਚਾਰ ਪੰਜ ਦਿਨ ਚੱਲੂ ਜੀ, ਹਲੇ ਸਟਾਰਟ ਹੀ ਹੈ ਜੀ, ਅੱਜ ਪਹਿਲਾ ਦਿਨ ਹੈ ਜੀ।
ਠੀਕ ਹੈ ਜੀ। ਆ ਬਾਈ ਕੋਲ ਖੁੰਡੇ ਨੇ, ਦੇਖੋ ਕਿੰਨੇ ਘੈਂਟ ਨੇ, ਤੇ ਪੁੱਛਦੇ ਆ ਬਾਈ ਨੂੰ ਕੀ ਰੇਟ ਆ। ਬਾਈ ਜੀ, ਕਿੰਨੇ ਤੋਂ ਸ਼ੁਰੂ ਨੇ ਇਹ ਖੁੰਡੇ ਜੀ? ਹੋ ਠੀਕ ਹੋ? ਹਾਂ ਵਧੀਆ ਜੀ, ਵਧੀਆ। ਕਿਵੇਂ ਕਿੰਨੇ ਪ੍ਰਾਈਸ ਤੋਂ ਸ਼ੁਰੂ ਹੋ ਜਾਂਦੇ ਨੇ ਬਾਈ ਇਹ? ਲਓ ਜੀ, ਪੰਜ ਸੌ ਰੁਪਏ ਤੋਂ ਲੈ ਕੇ ਪੈਂਤੀ ਸੌ ਰੁਪਏ ਤੱਕ ਤੁਹਾਨੂੰ ਇਹ ਮਿਲ ਜਾਣਗੇ ਜੀ ਇਹ ਖੁੰਡੇ ਬਾਈ ਕੋਲ। ਆ ਜਾ ਦਿਖਾਵਾਂ, ਲਿਆਓ ਜੀ। ਆਹ ਦੇਖੋ, ਕਰੋ ਚੈੱਕ ਤੁਸੀਂ, ਪਿੱਤਲ ਨਾਲ ਮੜੇ ਪਏ ਨੇ ਜਮਾਂ। ਲੈ ਅੰਦਰ ਵੀ ਆ ਜਾਂਦੇ ਆ। ਦੇਖੋ ਬਾਈ, ਆਹ ਜਮਾਂ ਹੀ ਸਾਰਾ ਪਿੱਤਲ ਪਿੱਤਲ ਕਰਿਆ ਪਿਆ ਤੇ ਹੈ।
ਪਿੱਤਲ ਸਾਰਾ ਇਹ?
ਹਾਂ, ਸਾਰਾ ਪਿਓਰ।
ਹੂੰ ਬਾਈ, ਖੁੰਡਾ ਦਾ ਬਹੁਤ ਵਧੀਆ ਹੈ। ਕੀ ਰੇਟ ਹੈ ਇਹਦਾ?
ਇਹ ਪੈਂਤੀ ਸੌ ਰੁਪਏ ਦੀ ਹੈ ਜੀ, ਇਹ ਚਾਰ ਸਵਾ ਚਾਰ।
ਇਹ ਜਾਂਦੀ ਵੀ ਨਹੀਂ ਕਿਤੇ ਹਨਾ ਬਾਈ, ਨਾ ਜੰਗਾਲ ਲੱਗੇ ਨਾ ਘੁਣ ਲੱਗੇ ਹਨਾ ਜੀ। ਆ ਆਹ ਸਟਿੱਕ ਜਿਹੜੀਆਂ ਹੁੰਦੀਆਂ ਨੇ?
ਬੈਂਤ ਦੇ ਵਿੱਚ ਇਹ ਹਜ਼ਾਰ ਰੁਪਏ ਦਾ।
ਅੱਛਾ, ਹਜ਼ਾਰ ਰੁਪਏ ਦਾ। ਅੱਛਾ ਅੱਛਾ ਬਾਈ, ਸਾਰੀਆਂ ਖੁੰਡੀਆਂ ਰੱਖੀਆਂ ਨੇ ਆਪਾਂ ਹੈ। ਆ ਵੀ ਆ ਪਿੱਤਲ ਦੀ ਆ ਸਾਰੀ?
ਇਹ ਸਾਰੀ ਪਿੱਤਲ।
ਅੱਛਾ ਅੱਛਾ ਜੀ, ਠੀਕ ਹੈ ਜੀ। ਉੱਪਰ ਘੋੜਿਆਂ ਵਾਲਾ ਹਨਾ। ਲਓ ਜੀ, ਤੇ ਚਲੋ ਜੀ ਹੁਣ ਅੱਗੇ ਚੱਲਦੇ ਆਂ ਜੀ ਤੇ ਦੇਖਦੇ ਆਂ। ਇਹੋ ਜਿਹੀਆਂ ਸਾਰੀਆਂ ਸ਼ਾਪਸ ਹੈਗੀਆਂ ਨੇ ਬਾਹਰ ਸੜਕ ਤੇ, ਰੋਡ ਤੇ ਲੱਗੀਆਂ ਨੇ ਜੀ। ਆਹ ਰੋਡ ਲੰਘ ਰਿਹਾ। ਤੇ ਹੁਣ ਆਪਾਂ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ, ਜਿਵੇਂ ਸਾਰੀਆਂ ਮੂਹਰੀਆਂ ਵਗੈਰਾ ਵਾਲੀਆਂ ਦੁਕਾਨਾਂ ਨੇ, ਸੇਮ ਹੀ ਜਿਵੇਂ ਤੁਹਾਨੂੰ ਪਹਿਲਾਂ ਦਿਖਾਤਾ ਹੈ। ਹੁਣ ਆਪਾਂ ਮੇਨ ਐਂਟਰੀ ਕਰਦੇ ਆਂ ਜੀ ਮੇਲੇ ਵਾਲੇ ਪਾਸੇ ਤੇ ਅੰਦਰ ਚੱਲੇ ਆ, ਐਂਟਰ ਹੋਣ ਲੱਗੇ ਆ ਤੇ ਤੁਹਾਨੂੰ ਵਧੀਆ ਵਧੀਆ ਕਿਸਮ ਦੀਆਂ ਗਾਵਾਂ ਮੱਝਾਂ ਵਿਖਾਉਣ ਦੀ ਜਿਹੜੀ ਆ ਪੂਰੀ ਕੋਸ਼ਿਸ਼ ਕਰਾਂਗੇ ਵੀ ਮੱਲਾ ਆ ਜਾ ਮੇਰੇ ਨਾਲ ਨਾਲ। ਤੇ ਬਾਈ ਕਹਿੰਦੇ ਆ ਵੀ ਮੇਲੇ ਦਾ ਇਕੱਠ ਜਦੋਂ ਦੋ ਤਿੰਨ ਦਿਨ ਚੱਲਦਾ, ਪਹਿਲੇ ਦਿਨ ਤਾਂ ਥੋੜਾ ਘੱਟ ਹੁੰਦਾ, ਮੁੜ ਕੇ ਦੋ ਤਿੰਨ ਦਿਨ ਜਿਹੜਾ ਪੂਰਾ ਮੇਲਾ ਮਗ ਜਾਂਦਾ। ਤੇ ਲਓ ਜੀ, ਇਧਰਲੇ ਪਾਸੇ ਆਪਾਂ ਨੂੰ ਜਾਣਾ ਪਊਗਾ ਜੀ ਤੇ ਚੱਲਦੇ ਆਂ। ਇੱਧਰ ਵੜਦੇ ਸਾਰ ਬਾਈ ਆ ਮਲਵਈ ਡੇਅਰੀ ਫਾਰਮ ਵਾਲੇ ਨੇ ਆ, ਇਹਨਾਂ ਦੇ ਗਾਵਾਂ ਨੇ ਜੀ। ਦੇਖੋ, ਲੈ ਬਈ ਦਿਖਾ ਕਿਹੜਾ ਕੋਲੋਂ, ਆ ਜਾ ਇਧਰਲੇ ਪਾਸੇ ਦਿਖਾ। ਤੇ ਲੇਵਾ ਦੇਖੋ ਤੁਸੀਂ ਤੇ ਪ੍ਰਮਾਤਮਾ ਤੰਦਰੁਸਤ ਰੱਖੇ। ਆ ਚੈੱਕ ਕਰੋ ਜੀ ਤੁਸੀਂ ਸਾਰੇ। ਤੇ ਬਾਈ ਜੀ ਦੇਖਦੇ ਆ ਜੇ ਆਪਾਂ ਨੂੰ ਮਿਲ ਕੇ ਗੱਲਬਾਤ ਕਰਕੇ ਪੁੱਛਦੇ ਆ ਵੀ ਕਿਹੜੀਆਂ ਗਾਵਾਂ ਨੇ ਇਹ, ਕਿਹੜੀਆਂ ਕਿਸਮਾਂ ਨੇ ਤੇ ਕੀ ਸਿਸਟਮ ਹੈ। ਆ ਜਾਓ ਜੀ। ਦੇਖੋ, ਇਹ ਬਾਈ ਜੀ ਮਲਵਈ ਡੇਅਰੀ ਫਾਰਮ ਵਾਲਿਆਂ ਕੋਲ ਆਪਾਂ ਖੜੇ ਆ। ਤੇ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਠੀਕ ਠਾਕ ਜੀ?
ਬਹੁਤ ਧੰਨਵਾਦ ਤੁਹਾਡਾ ਜੀ, ਸਵਾਗਤ ਹੈ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਸ਼ੁਕਰੀਆ ਤੁਸੀਂ ਸਾਨੂੰ ਟਾਈਮ ਦਿੱਤਾ ਜੀ।
ਠੀਕ ਹੈ ਵੀਰ ਜੀ।
ਤੇ ਬਾਈ ਜੀ ਆਪਣੇ ਮਹਾਰਾਜ ਦੀ ਕਿਰਪਾ ਨਾਲ ਬੜੇ ਸੋਹਣੇ ਨੇ ਆ ਪਸ਼ੂ ਹਨਾ ਜੀ? ਇਹ ਗਾਵਾਂ।
ਹਾਂਜੀ, ਹਾਂ,
ਇਹਨਾਂ ਦੇ ਬਾਰੇ ਦੱਸੋ ਜੀ ਡਿਟੇਲ, ਕਿੰਨਾ ਕਿਲੋ ਦੁੱਧ ਹੈ ਜੀ?
ਆ ਵੀਰ ਜੀ, ਵੱਛੀ ਦੂਜੇ ਸੂਏ ਸੂਈ ਆ, ਵੱਛੀ ਨੂੰ ਜਨਮ ਦਿੱਤਾ ਇਹਨੇ।
ਅੱਛਾ ਜੀ।
ਅਜੇ ਇਹਦੇ ਕੋਲ ਜਿਹੜਾ ਬੋਲਾ ਹੀ ਹੋਊਗਾ ਹੁਣ, ਅਸੀਂ ਚੋ ਚਵਾ ਕੇ ਫਿਰ ਮੰਡੀ ਲਿਆਂਦੀ ਸੀ ਅੱਜ ਸਵੇਰੇ।
ਅੱਛਾ ਜੀ।
ਇਹਦੇ ਕੋਲ ਬੋਲਾ ਜਿਹੜਾ ਆ ਵਕਤ ਹੁਣ ਤੀਹ ਤੋਂ ਬੱਤੀ ਕਿਲੋ ਜਿਹੜਾ ਰੈਡੀ ਆ।
ਅੱਛਾ ਜੀ।
ਹਾਂ, ਦੁੱਧ ਚਾਲੀ ਤੋਂ ਪਲੱਸ ਵੱਛੀ ਰਮਾਨ ਨਾਲ ਚਵਾ ਜੂਗੀ।
ਜੀ ਜੀ।
ਸੂਆ ਦੂਜਾ ਵਾ ਇਹਦਾ।
ਅੱਛਾ ਜੀ।
ਹਾਂਜੀ, ਤੇ ਬਾਕੀ ਇਹ ਆ ਵੀ ਚੰਗੇ ਫਾਰਮ ਚੋਂ ਲਈ ਆ, ਦੁੱਧ ਐ ਵਧੀਆ ਚਵਾ ਜੂਗੀ।
ਅੱਛਾ ਜੀ।
ਹਾਂ, ਆ ਵੀ ਵੱਛੀ ਕੋ ਇਹ ਵਕਤ ਪੈਂਤੀ ਤੋਂ ਛੱਤੀ ਕਿਲੋ ਰੈਡੀ ਆ ਜੀ।
ਅੱਛਾ ਜੀ।
ਹਾਂ, ਇਹਦੇ ਮਗਰ ਵੀ ਵੱਛੀ ਆ। ਇਹ ਵੀ ਦੁੱਧ ਚਾਲੀ ਕਿਲੋ ਵੱਛੀ ਆ, ਰਮਾਨ ਨਾਲ ਖੁੱਲਾ ਦੁੱਲਾ ਜਿਹੜਾ ਮਤਲਬ ਚਾਲੀ ਤੋਂ ਪਲੱਸ ਹੀ ਇਹ ਦਊਗੀ, ਘੱਟ ਨਹੀਂ ਦਿੰਦੀ ਦੁੱਧ।
ਕਿਹੜੀ ਕਿਸਮ ਆ ਬਾਈ ਇਹ?
ਇਹ ਯਾਰ ਜਰਸੀ ਕ੍ਰਾਸ ਆ ਵੀਰੇ।
ਅੱਛਾ, ਕ੍ਰਾਸ।
ਉਹ ਐਚ ਐਫ ਪਿਓਰ ਆ।
ਉਹ ਐਚ ਐਫ ਪਿਓਰ ਆ।
ਹਾਂਜੀ, ਇਹ ਜਰਸੀ ਚ ਕ੍ਰਾਸ ਆ।
ਤੇ ਕੀ ਪ੍ਰਾਈਸ ਵਗੈਰਾ ਵੀਰ ਜੀ ਤੁਸੀਂ ਦੱਸਿਆ ਇਹਦਾ ਲਗਭਗ?
ਪ੍ਰਾਈਸ ਵੀਰ ਜੀ ਇਹਦਾ ਦੋ ਵੀਹ ਮੁੱਲ ਆ।
ਅੱਛਾ, ਪਰਲੇ ਵਾਲੀ ਦਾ ਜੀ?
ਹਾਂਜੀ, ਇਹਦਾ ਦੋ ਪੰਜ ਆ।
ਅੱਛਾ ਜੀ, ਕਿੰਨਾ ਦੁੱਧ ਦੱਸਿਆ ਤੁਸੀਂ ਉਹਦਾ ਪਰਲੀ ਦਾ?
ਦੁੱਧ ਉਹਦੇ ਕੋਲ ਅਜੇ ਬੋਲਾ ਬੱਤੀ ਤੇਤੀ ਕਿਲੋ ਹੋਊਗਾ।
ਅੱਛਾ ਜੀ। ਤੇ ਇਹਦਾ?
ਦੁੱਧ ਚਾਲੀ ਕਿਲੋ ਦੇ ਦੂਗੀ ਉਹ ਵੀ, ਇਹ ਵੀ ਚਾਲੀ ਦੇ ਦੂਗੀ। ਇਹਦੇ ਕੋਲ ਜਿਹੜਾ ਇਸ ਵਕਤ ਦੁੱਧ ਹੁਣ ਪੈਂਤੀ ਕਿਲੋ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਆ ਅੱਗੇ ਜੀ?
ਇਹ ਵੱਛੀ ਬਾਈ ਜੀ ਗੱਭਣ ਆ।
ਅੱਛਾ, ਆ ਜਿਹੜੀ?
ਹਾਂ, ਇਹ ਗੱਭਣ ਆ, ਇਹਦੇ ਅਜੇ ਦਿਨ ਜਿਹੜੇ ਦਸ ਕ ਪੈਂਡਿੰਗ ਆ ਜੀ।
ਅੱਛਾ ਜੀ।
ਹਾਂ, ਇਹਨੂੰ ਸੈਕਸ ਸੀਮਨ ਵਰਲਡ ਵਾਈਡ ਦਾ ਵੱਛੀ ਦਾ ਲੱਗ- ਅਹ ਲੱਗਾ ਵਾ, ਵੱਛੀ ਦਊਗੀ ਇਹ।
ਠੀਕ ਹੈ ਜੀ।
ਹਾਂਜੀ, ਬਾਕੀ ਇਹ ਵੀ ਬਰੀਡ ਬੂਡ ਬਹੁਤ ਜ਼ਿਆਦੀ ਆ।
ਅੱਛਾ ਜੀ।
ਤੇ ਚੰਗੀ ਥੱਲਿਓਂ ਬਣ ਜੂਗੀ, ਅਜੇ ਕੱਚੀ ਆ ਜੀ।
ਅੱਛਾ ਜੀ।
ਹਾਂਜੀ।
ਲਓ ਜੀ ਦੇਖੋ, ਕਰੋ ਚੈੱਕ ਤੁਸੀਂ।
ਬਾਕੀ ਕੁਝ ਮਾਲ ਚੋਇਆ ਚਵਾਇਆ ਗਿਆ ਵਾ, ਜਿਹੜਾ ਸ਼ਿੰਗਾਰ ਸੰਗੂਰ ਲਾਇਆ ਸੀ ਆਪਾਂ, ਉਹ ਆਪਾਂ ਹੁਣ ਲਾਤਾ ਵਾ।
ਹਾਂਜੀ ਹਾਂ, ਟਾਈਮ ਸ਼ਾਮ ਦਾ ਹੋ ਗਿਆ ਨਾ ਜੀ ਹੁਣ।
ਹਾਂ, ਹੁਣ ਸ਼ਾਮ ਦਾ ਟਾਈਮ ਹੋ ਗਿਆ, ਹੁਣ ਚਵਾਇਆ ਚੁਇਆ ਗਿਆ ਮਾਲ।
ਆਹ ਠੀਕ ਹੈ ਬਾਈ।
ਆਹ ਵੀ ਵੱਛੀ ਗੱਭਣ ਆ ਬਾਈ, ਇਹ ਵੀ ਇੱਕ ਦੋ ਦਿਨਾਂ ਨੂੰ ਵੱਛੀ ਜਿਹੜੀ ਸੂਪੂਗੀ, ਦੋ ਚਾਰ ਦਿਨ, ਦੋ ਦਿਨ ਹੋਰ ਲੈ ਜੂ ਸ਼ਾਇਦ, ਅੱਜ ਰਾਤ ਵੀ ਸੂ ਸਕਦੀ, ਕਿਉਂਕਿ ਅੰਦਾਜ਼ਾ ਹੀ ਆਪਣਾ ਤੇ।
ਹਾਂਜੀ ਹਾਂਜੀ।
ਇਹ ਵੀ ਵੱਛੀ ਜਿਹੜਾ ਤੀਹ ਤੋਂ ਪੈਂਤੀ ਕਿਲੋ ਦੁੱਧ ਰਮਾਨ ਨਾਲ ਪਾ ਦੂਗੀ। ਦੂਜੇ ਸੂਏ ਸੂਣਾ ਇਹਨੇ, ਤੀਹ ਕਿਲੋ ਇਹਨੇ ਪਹਿਲਾਂ ਨੇ ਦੁੱਧ ਦਿੱਤਾ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ ਹਾਂਜੀ।
ਲਓ ਜੀ, ਇਹ ਬਾਈ ਜੀ ਨੇ ਆਪਾਂ ਨੂੰ ਡਿਟੇਲ ਦਿੱਤੀ ਆ।
ਬਾਕੀ ਆਪਣਾ ਐਡਰੈਸ ਵੀਰੇ, ਅਜਨਾਲਾ ਆਪਣਾ ਤਹਿਸੀਲ ਆ, ਪਿੰਡ ਆਪਣਾ ਜਸਰਾਉਰ, ਡਿਸਟ੍ਰਿਕਟ ਅੰਮ੍ਰਿਤਸਰ ਆ।
ਹਾਂਜੀ। ਹਾਂਜੀ। ਜੀ ਜੀ।
ਮਲਵਈ ਡੇਅਰੀ ਫਾਰਮ ਪੇਜ ਵੀ ਆਪਣਾ ਇੰਸਟਾਗ੍ਰਾਮ ਦਾ, ਮਲਵਈ ਡੇਅਰੀ ਫਾਰਮ ਦੇ ਨਾਂ ਤੇ ਹੀ ਆ।
ਮਲਵਈ ਡੇਅਰੀ ਫਾਰਮ ਦੇ ਨਾਮ ਤੋਂ ਜੀ।
ਤੇ ਬਾਕੀ ਜਿਹੜਾ ਮਰਜੀ ਵੀਰ ਜਦੋਂ ਮਰਜੀ, ਚੌਵੀ ਘੰਟੇ ਮਾਲ ਆਪਣੇ ਕੋਲ ਅਵੇਲੇਬਲ ਹੁੰਦਾ, ਜਿਸ ਤਰ੍ਹਾਂ ਮਰਜੀ ਕੋਈ ਆਣ ਕੇ ਤਸੱਲੀ ਕਰਕੇ ਖੜੇ ਬਾਈ।
ਬਾਈ, ਇਕੱਲੀਆਂ ਗਾਵਾਂ ਦਾ ਹੀ ਕਰਦੇ ਆਪਾਂ?
ਨਹੀਂ ਨਹੀਂ, ਮਈਆਂ ਦਾ ਵੀ ਕਰੀਦਾ ਜੀ ਨਾਲ।
ਅੱਛਾ, ਮੱਝਾਂ ਵੀ ਹੈਗੀਆਂ।
ਹਾਂਜੀ, ਮਈਆਂ ਦਾ ਵੀ ਨਾਲ ਕਰੀਦਾ।
ਤੇ ਮੱਝਾਂ ਵੀ ਹੈਗੀਆਂ ਨੇ ਬਾਈ ਜੀ ਆਪਣੇ, ਮੱਝਾਂ ਤੇ ਇੱਧਰ ਮਈਆਂ ਵੀ ਕਹਿੰਦੇ ਨੇ ਮੱਝ ਵਾਲੇ ਪਾਸੇ।
ਹਾਂ। ਹਾਂਜੀ ਹਾਂਜੀ ਹਾਂਜੀ।
ਮੈਂ ਤੇ ਇੱਧਰ ਵਿਚਰਿਆ ਬਹੁਤ ਚਿਰ ਮਾਹੌਲ ਦੇ ਵਿੱਚ, ਮੈਨੂੰ ਪਤਾ ਮਈਆਂ ਕਹਿੰਦੇ ਨੇ।
ਹਾਂਜੀ ਹਾਂਜੀ ਹਾਂ ਬਹੁਤ ਧੰਨਵਾਦ ਭਾਜੀ ਤੁਹਾਡਾ ਇੱਧਰ ਸਾਡੇ ਮਾਝੇ ਚ ਆਉਣ ਦਾ।
ਬਹੁਤ ਬਹੁਤ ਸ਼ੁਕਰੀਆ ਤੁਸੀਂ ਟਾਈਮ ਦਿੱਤਾ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ
ਹਾਂਜੀ, ਧੰਨਵਾਦ। ਲਓ ਜੀ, ਇੱਧਰ ਵੀ ਕੁਝ ਮੱਝਾਂ ਤੇ ਗਾਵਾਂ ਮਿਕਸ ਨੇ ਜੀ, ਤੇ ਬਾਈ ਜੀ ਨੇ ਬੰਨੀਆਂ, ਕਿਉਂਕਿ ਵੇਲਾ ਨਾ ਥੋੜਾ ਸ਼ਾਮ ਦਾ ਹੋ ਗਿਆ ਤੇ ਟਾਈਮ ਆ ਜਿਹੜਾ ਚਵਾਈ ਦਾ ਵੀ, ਵਿੱਚ ਕਈ ਬਾਈਆਂ ਨੇ ਚਵਾਈ ਆ ਜਿਹੜੀ ਪਸ਼ੂਆਂ ਦੀ, ਉਹ ਵੀ ਕਰ ਲਈ ਆ। ਤੇ ਅੱਗੇ ਜਾਂਦੇ ਆ ਜੀ, ਸਾਰਾ ਜਿੰਨਾ ਕੁ ਹੋਇਆ ਫਿਰ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਉਹ ਦੇਖੋ ਸਾਹਮਣੇ ਉਧਰ ਵੀ ਬਾਈਆਂ ਨੇ ਬੰਨੀਆਂ ਨੇ ਗਾਵਾਂ, ਕਾਫੀ ਤਗੜੀਆਂ ਨੇ ਉਹ ਵੀ। ਤੇ ਉਧਰ ਨੂੰ ਮੈਨੂੰ ਲੱਗਦਾ ਰਸਤਾ ਜਾਣ ਨੂੰ ਦੂਜੇ ਪਾਸੇ, ਉਧਰ ਵੀ ਜਾਂਦੇ ਆ। ਪਹਿਲਾਂ ਐ ਨੂੰ ਆਪਾਂ ਇੱਕ ਵਾਰੀ ਗੇੜਾ ਲਾ ਲਈਏ। ਆ ਜਾ ਬਾਈ। ਆਹ ਦੇਖੋ ਜੀ, ਆ ਬਾਈ ਕਰ ਰਿਹਾ ਚਵਾਈ ਜੀ, ਕਰੋ ਚੈੱਕ ਜੀ। ਲਓ ਜੀ, ਹਾਂ ਜੀ, ਆ ਬਾਈ ਨੇ ਦੇਖੋ ਬਾਲਟੀ ਪੂਰੀ ਸਿਰੇ ਤੱਕ ਲਾਤੀ ਹੈ। ਬਾਈ ਜੀ, ਕਿਹੜੀ ਗਾਂ ਇਹ, ਕਿਹੜੀ ਕਿਸਮ ਦੀ ਹੈ?
ਐਚ ਐਫ ਜੀ।
ਅੱਛਾ, ਐਚ ਐਫ। ਤੇ ਕਿੰਨਾ ਦਿੰਦੀ ਹੈ ਦੁੱਧ ਇਹ?
ਇਹ ਤੇਈ ਕਿਲੋ।
ਅੱਛਾ, ਤੇਈ ਕਿਲੋ ਦੁੱਧ ਦਿੰਦੀ ਆ। ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਦਸ ਦਿਨ ਹੋ ਗਏ।
ਅੱਛਾ, ਦਸ ਦਿਨ। ਤੇ ਆ ਅੱਗੇ ਇਹਦਾ?
ਹਾਂਜੀ, ਵੱਛੀ ਮਗਰ।
ਵੱਛੀ ਹੈ ਜੀ ਇਹਦੇ ਮਗਰ। ਲਓ ਜੀ। ਤੇ ਬਾਈ ਕਿੱਥੋਂ ਤੁਸੀਂ?
ਆਏ ਕਪੜਾਂ ਵਾਲੇ ਲਾਗੋਂ ਰਾਜਸਥਾਨ ਸੀ, ਪਿੰਡ ਅੰਮ੍ਰਿਤਸਰ, ਲੋਕਲ ਹੀ।
ਅੱਛਾ ਅੱਛਾ ਅੱਛਾ, ਠੀਕ ਹੈ। ਤੇ ਬਾਈ ਕਿਵੇਂ ਹੈ ਇਹਦੀ ਮੰਗ ਮੁੰਗ?
ਇਹਦਾ ਇੱਕ ਵੀਹ ਕਰਦੇ।
ਅੱਛਾ, ਇੱਕ ਵੀ ਠੀਕ ਆ। ਕੀ ਕੀ ਆਪਣਾ ਕੋਈ ਬਣਿਆ ਪੇਜ ਪੂਜ ਇੰਸਟਾਗ੍ਰਾਮ ਤੇ? ਆਹ ਦੇਖੋ।
ਇੰਸਟਾਗ੍ਰਾਮ ਤੇ ਸੁੱਖ ਡੇਅਰੀ ਫਾਰਮ।
ਅੱਛਾ, ਸੁੱਖ ਡੇਅਰੀ ਫਾਰਮ। ਲਓ ਜੀ, ਇਹ ਬਾਈ ਮੇਲੇ ਜਾ ਕਿੰਨੇ ਦਿਨ ਚੱਲਣਾ ਬਾਈ ਮੇਲਾ ਹੋ ਇਹ?
ਇਹ ਚਾਰ ਦਿਨ ਚੱਲਣੇ।
ਅੱਛਾ, ਚਾਰ ਦਿਨ ਚੱਲਣਾ ਹੋਰ।
ਹਾਂਜੀ।
ਠੀਕ ਹੈ ਜੀ। ਇਹ ਬਾਈ ਜੀ ਨੇ ਵੀ ਆਪਣੀ ਜਿਹੜੀ ਆ ਪ੍ਰਦਰਸ਼ਨੀ ਦੇ ਵਿੱਚ ਜਾਨਵਰ ਪਸ਼ੂ ਲਿਆਂਦੇ ਨੇ ਜੀ, ਦੱਸਣਗੇ ਬਾਈ ਜੀ ਕਿਵੇਂ ਆ, ਕਿਹੜੀ ਕਿਸਮ ਦੀ ਇਹ ਗਾਂ?
ਇਹ ਵੀਰੇ ਜਰਸੀ ਵੈੜ ਆ ਤੇ ਇਹ ਮਤਲਬ ਤੀਹ ਤੋਂ ਪੈਂਤੀ ਲੀਟਰ ਤੱਕ ਦੁੱਧ ਦੇ ਦੇ ਸਕਦੀ ਵੀਰੇ।
ਅੱਛਾ ਜੀ। ਅੱਛਾ ਅੱਛਾ ਜੀ।
ਤੇ ਖਾਸ ਤੇ ਇਹਦੀ ਹੈ ਵੀ ਪੰਜਾਬ ਵਾਲੀ ਜਰਸੀ ਜਿਹਨੂੰ ਆਖਿਆ ਜਾਂਦਾ ਵੀਰੇ ਦੀਆਂ।
ਅੱਛਾ ਜੀ।
ਤੇ ਬਾਕੀ ਇਹਨਾਂ ਵੀ ਮੇਲੇ ਦੇ ਵਿੱਚ ਮਤਲਬ ਵੀ ਚੈਂਪੀਅਨ ਮੇਲੇ ਦੇ ਵਿੱਚ ਮਤਲਬ ਵੀ ਲੜਨ ਵਾਲੀ ਵੱਛੀ ਆ, ਜਿੱਦਾਂ ਮਤਲਬ ਕਿਤੇ ਬਰੀਡ ਤੇ ਮੇਲੇ ਹੁੰਦੇ ਵੀਰੇ, ਉਹ ਚੀਜ਼ ਹੈ ਵੀਰੇ ਇਹਦੇ ਦੀਆਂ।
ਹੂੰ ਜੀ ਜੀ। ਹੂੰ, ਬਾਈ ਸਫਾਈ ਤਾਂ ਬਹੁਤ ਆ ਤੇ ਘੈਂਟ ਆ ਕੰਮ ਪੂਰਾ।
ਹਾਂਜੀ ਹਾਂਜੀ।
ਤੇ ਕੀ ਮੰਗ ਮੁੰਗ ਹੈ ਇਹਦੀ?
ਮੰਗ ਵੀਰੇ ਇਹਦੇ ਢਾਈ ਲੱਖ ਰੁਪਏ ਕਰਦੇ ਵੀਰੇ ਦੀਆਂ।
ਦੁੱਧ ਕਿੰਨਾ ਕਿਹਾ ਤੁਸੀਂ?
ਦੁੱਧ ਵੀਰੇ ਪੈਂਤੀ ਕੁ ਲੀਟਰ ਦੇ ਸਕਦੀ ਇਹਦੀਆਂ ਦੀਆਂ।
ਪੈਂਤੀ ਲੀਟਰ ਆ।
ਹਾਂਜੀ ਹਾਂਜੀ।
ਤੇ ਸੂਆ?
ਸੂਆ ਦੂਜਾ ਸੂਆ, ਦੰਦੋਂ ਛਿੱਗੀ ਵੀਰੇ ਦੇ ਦੀਆਂ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਲਓ ਜੀ, ਇਧਰਲੇ ਪਾਸੇ ਬਾਈ ਇੱਕ।
ਇਹ ਵੀਰੇ ਗੱਬਣ ਵੱਛੀ ਹੈ ਵੀਰੇ ਦੀਆਂ।
ਅੱਛਾ, ਇਹ ਕਿੰਨੇ ਚਿਰ ਦੀ ਗੱਭਣ ਬਾਈ?
ਇਹ ਵੀਰੇ ਬਾਰਾਂ ਤੇਰਾਂ ਦਿਨ ਦੀ ਕੱਚੀ ਵੱਛੀ ਵੀਰੇ।
ਅੱਛਾ।
ਇਹ ਇਹ ਤੀਹ ਬੱਤੀ ਕਿਲੋ ਵਾਲੀ ਵੈੜ ਹੈ ਵੀਰੇ ਦੀਆਂ।
ਅੱਛਾ।
ਹਾਂਜੀ ਹਾਂਜੀ ਜੀ, ਤੇ ਬਾਕੀ ਚੰਗੀ ਵਧੀਆ ਕੁਆਲਿਟੀ ਦੀ ਵੈੜ ਹੈ ਵੀਰੇ ਦੀਆਂ।
ਹੂੰ ਹੂੰ ਕਿਹੜੀ ਹੈ ਇਹ?
ਹਾਂਜੀ। ਇਹ ਐਚ ਐਫ ਵੀਰੇ ਦੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ।
ਤੇ ਬਾਕੀ ਨਾ ਵੀ ਵੀਰੇ ਆਪਾਂ ਨੂੰ ਜਿੰਨਾ ਵੀ ਸ਼ੌਂਕ ਹੈ ਵੀਰੇ, ਟੌਪ ਦਾ ਹੀ ਮਾਲ ਲੈ ਕੇ ਆਈਦਾ ਵੀਰੇ ਆਪਣੇ ਫਾਰਮ ਦੇ।
ਉਹ ਪਰਲੀਆਂ ਵੀ ਵੀਰੇ ਆਪਣੀਆਂ ਨੇ?
ਹਾਂ, ਆਪਣੀਆਂ ਆਪਣੀਆਂ ਵੀਰੇ।
ਦਿਖਾ ਦਿਓ ਜ਼ੂਮ ਕਰਕੇ, ਆ ਜਾਓ ਨਾਲ ਨਾਲ ਹੀ ਆ ਜਾਓ, ਇੱਧਰ ਦਿਖਾ ਦਿਓ।
ਹਾਂਜੀ। ਇਹ ਵੀਰ ਸੂਈ ਸਵਾਈ ਵੈੜ ਆ, ਕੱਲ ਦੀ ਸੂਈ ਦੀਆਂ।
ਜੀ ਜੀ।
ਇਹ ਸਤਾਈ ਅਠਾਈ ਕਿਲੋ ਵਾਲੀ ਵੈੜ ਵੀਰੇ।
ਅੱਛਾ ਜੀ।
ਤੇ ਮਤਲਬ ਵੀ ਵਧੀਆ ਹੁਣ ਥੋੜੀ ਖਾਲੀ ਕਰਤੀ ਆ।
ਹੂੰ ਹੂੰ।
ਵਧੀਆ ਇੱਕ ਨੰਬਰ ਵੱਛੀ ਆ ਵੀਰੇ ਦੀ।
ਚਵਾਈ ਕਰਤੀ ਹੈ ਜੀ?
ਹਾਂ, ਚਵਾਈ ਕਰਤੀ ਆ ਵੀ ਤਾਜੀ ਕਰਕੇ ਸਾਰੀ ਖਾਲੀ ਨਹੀਂ ਪੂਰੀ ਕੀਤੀ।
ਹਾਂ ਨਹੀਂ, ਉਹ ਤਾਂ ਮੈਨੂੰ ਪਤਾ। ਹਾਂਜੀ।
ਹਾਂ ਹਾਂਜੀ ਹਾਂਜੀ ਵੀਰ ਜੀ।
ਚਲੋ ਜੀ, ਤੇ ਬਾਈ ਕਿੰਨੇ ਦਿਨ ਹੋਰ, ਦੋ ਤਿੰਨ ਦਿਨ ਇੱਥੇ ਅਵੇਲੇਬਲ ਤੁਸੀਂ? ਹੈਗੇ ਪਸ਼ੂ ਹੋਰ ਵੀ ਆਪਣੇ ਕੋਲ?
ਹਾਂ ਵੀਰੇ, ਦੋ ਕੁ ਦਿਨ ਇੱਥੇ ਰਵਾਂਗੇ ਹੋਰ ਵੀਰੇ ਦੀਆਂ।
ਅੱਛਾ, ਕਿੱਥੋਂ ਦੇ ਆਪਾਂ?
ਆਪਾਂ ਵੀਰੇ ਅਹ, ਦੂਜਾ ਦਾ ਜ਼ਿਲ੍ਹਾ ਗੁਰਦਾਸਪੁਰ ਆ।
ਅੱਛਾ।
ਫਤਿਹਗੜ੍ਹ ਚੂੜੀਆਂ ਦੇ ਨੇੜੇ ਪਿੰਡ ਆਪਣਾ ਡੋਗਰ ਆ।
ਅੱਛਾ ਜੀ।
ਬਾਕੀ ਜਗਦੀਪ ਡੇਅਰੀ ਫਾਰਮ ਆਪਣਾ ਖੁਦ ਵੀਰੇ ਆਪਣਾ ਚੈਨਲ ਆ।
ਇਹ YouTube ਤੇ ਕਿ Instagram ਤੇ?
ਇਹ YouTube ਤੇ ਵੀਰੇ ਦੇ।
YouTube, Jagdeep dairy farm.
Jagdeep dairy farm.
ਲਓ ਜੀ, ਤੁਸੀਂ ਉੱਥੇ ਕੰਟੈਕਟ ਨੰਬਰ ਹੈਗਾ?
ਵੀਰੇ ਸਭ ਕੋ ਉੱਤੇ ਕਨੈਕਟ
ਬਾਈ ਨਾਲ ਉੱਥੇ ਤੁਸੀਂ ਕੰਟੈਕਟ ਕਰਕੇ ਹੋਰ ਵੀ ਪਸ਼ੂ ਹੋਣਗੇ ਇਹਨਾਂ ਕੋਲ ਤੇ ਤੁਸੀਂ ਡਿਟੇਲ ਲੈ ਸਕਦੇ ਹੋ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰੇ।
ਤੇ ਧੰਨਵਾਦ ਵੀਰ ਜੀ ਤੁਸੀਂ ਅੱਛਾ।
ਬਾਕੀ ਆਓ ਤੁਹਾਨੂੰ ਇੱਕ ਲੀਲੀ ਮੈਂ ਦੀ ਵੀ ਦਿਖਾਈਏ, ਹੋਰ ਜਾਣਕਾਰੀ ਦੇ ਵੀਰੇ ਦੀ।
ਜੀ, ਆ ਜਾਓ। ਮੱਝ ਦਾ ਤਾਂ ਬਾਈ ਦੇਖ ਹੀ ਰਹੇ ਸੀਗੇ ਅਸੀਂ ਵੀ ਕੋਈ ਟੱਕਰੇ ਸਾਨੂੰ ਹੈ।
ਬਾਕੀ ਵੀਰੇ ਆਪਾਂ ਨੂੰ ਸ਼ੌਂਕ ਹੈ ਵੀਰੇ ਮੇਲਿਆਂ ਦਾ।
ਹੂੰ।
ਆਪਾਂ ਇਹ ਬੱਚਾ ਵੀਰੇ ਟੈਂਕ ਦਾ ਦਿੰਦੀਆਂ ਇਹ ਮੈਂ ਇਹ ਚਾਲੀ ਦਿਨਾਂ ਦੀ ਕੱਟੀ ਵੀਰੇ ਦਿੰਦੀਆਂ।
ਆ ਲਓ ਜੀ। ਲਓ ਜੀ, ਚੈੱਕ ਕਰੋ ਕਾਠੀ ਤੁਸੀਂ।
ਹਾਂਜੀ ਹਾਂਜੀ।
ਚਾਲੀ ਦਿਨਾਂ ਦੀ।
ਇਹ ਟੈਂਕ ਦਾ ਬੱਚਾ ਵੀਰੇ, ਆਪਾਂ ਤੇ ਸ਼ੁਰੂ ਤੋਂ ਹੀ ਵੀਰੇ ਮਤਲਬ ਬਰੀਡ ਤੇ ਕੰਮ ਕਰਦੇ ਜਿੰਨਾ ਵੀ ਕਰੀਦਾ ਦੀਆਂ।
ਅੱਛਾ ਜੀ।
ਤੇ ਆ ਝੋਟੀ ਦਿਖਾਉਂਦੇ ਇਧਰ ਗਾੜੀ।
ਠੀਕ ਹੈ ਜੀ। ਲਓ ਜੀ।
ਇਹ ਵੀਰੇ ਇਹ ਟਾਈਮ ਤੇ ਝੋਟੀ ਦੇ ਥੱਲੇ ਸਾਢੇ ਬਾਈ ਕਿਲੋ ਦੁੱਧ ਤਿਆਰ ਹੈ ਵੀਰੇ, ਖਾਲੀ ਕਰਤੀ ਆ।
ਲਓ ਜੀ।
ਤੇ ਬਾਕੀ ਪਿਓਰ ਬਲੱਡ ਲਾਈਨ ਵੀਰੇ ਲੀਲੀ ਦੀ ਦੀ ਆ।
ਇੱਧਰ ਲਿਆ ਬਈ, ਅੱਗੋਂ ਦਿਖਾ ਕਰਾਂ। ਅੱਛਾ।
ਹਾਂਜੀ ਹਾਂਜੀ।
ਨੀਲੀ ਰਾਵੀ।
ਹਾਂਜੀ ਹਾਂਜੀ। ਲੀਲੀ ਰਾਵੀ, ਹਾਂਜੀ ਜੀ।
ਠੀਕ ਹੈ ਜੀ।
ਤੇ ਅੱਗੇ ਮੈਂ ਹੈਗੀ ਦੋ ਨੰਬਰ ਤੇ ਵੀਰੇ ਪੱਚੀ ਕਿਲੋ ਦੁੱਧ ਤਿਆਰ ਮੈਂ ਦੇ ਥੱਲੇ। ਇਹ ਟਾਈਮ ਤੇ ਪੱਚੀ ਕਿਲੋ ਦੁੱਧ ਮੌਕੇ ਦਾ ਤਿਆਰ ਹੈ ਵੀਰੇ। ਇਹ ਸੇਲ ਕਰਤੀ ਅੱਜ ਝੋਟੀ ਵੀਰੇ ਦੀ।
ਠੀਕ ਹੈ ਜੀ। ਅੱਛਾ, ਹੋ ਗਈ ਹੈ ਸੇਲ ਇਹ?
ਹਾਂ, ਸੇਲ ਹੋ ਗਈ ਵੀਰੇ ਦੀ।
ਅੱਜ ਹੀ ਆਏ, ਅੱਜ ਹੀ ਸੇਲ ਹੋ ਗਈ?
ਹਾਂਜੀ ਹਾਂਜੀ ਜੀ।
ਲਓ ਜੀ ਬਾਈ ਅੱਜ ਆਏ ਨੇ, ਅੱਜ ਹੀ ਸੇਲ।
ਇਹ ਪੰਜ ਲੱਖ ਦੀ ਗਈ ਵੀਰੇ ਦੀ। ਇਹ ਇਹ ਝੋ- ਇਹਦੇ ਕੋਲ ਉੱਨੀ ਕਿਲੋ ਦੁੱਧ ਤਿਆਰ ਹੈ ਵੀਰੇ, ਖਾਲੀ ਕਰਤੀ ਆ।
ਹੂੰ।
ਇਹਦੀ ਕੀਮਤ ਹੋਏਗੀ ਢਾਈ ਲੱਖ ਰੁਪਏ ਵੀਰੇ ਝੋਟੀ ਦੀ।
ਅੱਛਾ, ਉਹ ਜਿਹੜੀ ਸੇਲ ਹੋਈ ਆ, ਉਹਦਾ ਕਿੰਨਾ ਕਿਲੋ ਦੁੱਧ ਕਿਹਾ ਤੁਸੀਂ?
ਪੱਚੀ ਕਿਲੋ ਦੁੱਧ ਮੌਕੇ ਦਾ ਆਈਟਮ ਤੇ ਤਿਆਰ ਵੀਰੇ ਦੀਆਂ।
ਅੱਛਾ ਜੀ।
ਹਾਂਜੀ ਹਾਂਜੀ ਵੀਰੇ।
ਚਲੋ ਜੀ, ਉਹ ਤਾਂ ਸੇਲ ਹੋ ਗਈ। ਇਹ ਹੈਗੀ ਹੈ ਉੱਨੀ ਕਿਲੋ ਵਾਲੀ ਢਾਈ ਲੱਖ ਰੁਪਏ।
ਢਾਈ ਲੱਖ ਦੀ ਵੀਰੇ ਦੀ।
ਲਓ ਜੀ, ਆ ਜਾ ਬਈ।
ਅੱਗੇ ਆ ਗਈ ਵੀਰੇ ਚਾਰ ਦੰਦ ਕੱਟੀ, ਇਹਦੇ ਥੱਲੋਂ ਅਠਾਰਾਂ ਕਿਲੋ ਦੁੱਧ ਤਿਆਰ ਆ।
ਲਓ ਜੀ।
ਬਾਕੀ ਖਾਲੀ ਕੀਤੀ ਹੋਈ ਹੈ, ਚਵਾਈ ਹੋ ਗਈ ਆ ਟਾਈਮ ਤੇ ਵੀਰੇ ਦੀਆਂ।
ਅੱਛਾ।
ਬਾਹਲੀ ਕੱਚ ਪੁਣੇ ਦੀ ਬਾਹਲੀ ਬਰੀਡ ਵਾਲੀ ਝੋਟੀ ਵੀਰੇ ਦੀਆਂ।
ਲਓ ਜੀ।
ਤੇ ਇਹ ਝੋਟੀ ਦਵਾਂਗੇ ਵੀਰੇ ਤਿੰਨ ਲੱਖ ਪੱਚੀ ਹਜ਼ਾਰ ਦੀ ਦੀਆਂ।
ਅੱਛਾ, ਤਿੰਨ ਪੱਚੀ ਦੀ।
ਹਾਂਜੀ ਹਾਂਜੀ ਵੀਰੇ ਜੀ।
ਲਓ ਜੀ।
ਬਾਕੀ ਇੱਧਰ ਆ ਜਾਓ, ਦਿਖਾ ਦਈਏ ਵੀਰੇ ਹੋਰ ਹੀ ਪਸ਼ੂ ਆਪਣੇ ਕੋਲ ਬਹੁਤ ਵੱਡੇ ਦੀਆਂ।
ਆ ਜਾ ਬਈ, ਆ ਜਾ।
ਇਹ ਵੀਰੇ ਮੈਂ ਆਪਣੇ ਕੋਲ ਤੇਈ ਚੌਵੀ ਕਿਲੋ ਵਾਲੀ ਮੈਂ ਆ।
ਅੱਛਾ ਜੀ।
ਬਾਕੀ ਮਾਰੇ ਸੋ ਹੁਣ ਖਾਲੀ ਕਰਤੀ ਆ, ਹੁਣ ਬੋਲੇ ਕੋ ਖਾਲੀ ਹੁੰਦੇ ਆ ਸਾਰੀ।
ਹੂੰ ਹੂੰ
ਸਤਾਰਾਂ ਅਠਾਰਾਂ ਕਿਲੋ ਬੋਲੇ ਤੋਂ ਚੱਲੀ ਵੀਰੇ ਦੇ ਦੀਆਂ।
ਅੱਛਾ ਜੀ।
ਤੇ ਆਪਾਂ ਨੂੰ ਮਤਲਬ ਵੀ ਚੰਗੀ ਬਰੀਡ ਤੇ ਵਧੀਆ ਕੁਆਲਿਟੀ ਤੇ ਲੈਣ ਤੇ ਆਪਣਾ ਸ਼ੌਂਕ ਹੈ ਦੀਆਂ।
ਬਿਲਕੁਲ।
ਇੱਕ ਸਾਡੇ ਕੋਲ ਮੈਂ ਬਾਹਰ ਸੂਈ
ਮਤਲਬ ਬਰੀਡ ਤੇ ਕੰਮ ਕਰਨ ਦੇ ਸ਼ੌਕੀਨ ਹੋ ਤੁਸੀਂ?
ਹਾਂਜੀ ਹਾਂਜੀ। ਇੱਕ ਮੈਂ ਦਿਖਾਉਣੀ, ਹੁਣੇ ਬੱਚਾ ਦਿੱਤਾ ਮੈਂ ਨੇ।
ਅੱਛਾ, ਇੱਥੇ ਹੀ ਹੁਣੇ ਸੂਈ ਆ?
ਹਾਂਜੀ, ਹੁਣੇ ਸੂਈ ਵੀਰੇ ਦੀ।
ਲਓ ਜੀ, ਆਜੋ, ਆ ਹੁਣੇ ਤਾਜੀ ਤਾਜੀ ਸੂਈ ਇੱਕ ਤੁਹਾਨੂੰ ਵਿਖਾਉਂਦੇ ਆ ਜੀ। ਆ ਜਾ ਵੀ ਮੁੰਡਿਆ, ਬਚਾ ਕੇ ਆਇਆ ਨੂੰ ਹੈ।
ਲਓ ਜੀ, ਆ ਸੱਜਰ ਸੂਈ ਹੈ, ਹੁਣੇ ਸੂਈ ਹੈ ਜੀ।
ਇਹ ਲੀਲੀ ਦੀ ਝੋਟੀ ਹੈ ਵੀਰੇ। ਹਾਂ, ਇਹ ਦੂਜੇ ਦਾ ਮੀਣੀ ਇਹਨੇ ਕੱਟਾ ਦਿੱਤਾ ਵੀਰੇ ਦੀ।
ਕੀ ਦਿੱਤਾ ਬਾਈ ਇਹਨੇ? ਲਓ ਜੀ, ਆ ਕੱਟਾ ਦਿੱਤਾ ਅੱਗੇ। ਹੂੰ ਲਓ ਜੀ, ਕਿੰਨਵੇਂ ਸੂਏ ਇਹ?
ਇਹ ਦੂਜਾ ਸੂਆ ਵੀਰੇ।
ਦੂਜੇ ਸੂਏ।
ਖਰਕੀ ਨੇ ਵੀਰੇ ਇਹਨੇ ਸ- ਉੱਨੀ ਸਾਢੇ ਉੱਨੀ ਕਿਲੋ ਦੁੱਧ ਦਿੱਤਾ, ਐਰਕਾ ਤੇਈ ਚੌਵੀ ਕਿਲੋ ਨਾਰਮਲ ਝੋਟੀ ਦੁੱਧ ਦੇਗੀ ਵੀਰੇ ਦੀ।
ਦੋਗੀ ਦੋਗੀ।
ਬਾਕੀ ਹਿਸਾਰ ਲਾਗੋ ਸਵਾਣੀ ਪਿੰਡ ਤੋਂ ਲਈ ਆ, ਚੰਗੀ ਰੀ ਦੀ ਝੋਟੀ ਵੀਰੇ ਦੀ ਜਿਹੜੀ।
ਹਿਸਾਰ ਤੋਂ?
ਹਾਂਜੀ ਹਾਂਜੀ ਜੀ।
ਹਿਸਾਰ ਦੀ ਹੈ ਬਾਈ ਇਹ।
ਹਾਂਜੀ ਹਾਂਜੀ ਜੀ।
ਠੀਕ ਹੈ ਜੀ। ਲਓ ਜੀ, ਪਸ਼ੂ ਬਾਈ ਕੋਲ ਸਾਰੇ ਵਧੀਆ ਨੇ। ਬਾਕੀ ਇਹਨਾਂ ਦਾ ਨੰਬਰ ਤੇ ਐਡਰੈਸ ਸਾਰੀ ਡਿਟੇਲ ਤੁਹਾਡੇ ਕੋਲ ਆ ਗਈ ਹੈ। ਜੇ ਤੁਹਾਨੂੰ ਪਸੰਦ ਲੱਗੇ ਤੇ ਬਾਈ ਨੂੰ ਤੁਸੀਂ ਕਾਲ ਕਰ ਸਕਦੇ ਹੋ, ਜਗਦੀਪ ਡੇਅਰੀ ਫਾਰਮ।
ਹਾਂ, ਬਾਕੀ ਜਗਦੀਪ ਡੇਅਰੀ ਫਾਰਮ ਇੰਸਟਾ ਤੇ ਵੀ ਆਪਣਾ ਜਗਦੀਪ ਡੇਅਰੀ ਫਾਰਮ ਆ।
ਠੀਕ ਹੈ।
ਤੇ YouTube ਤੇ ਵੀ ਆਪਣਾ ਜਗਦੀਪ ਡੇਅਰੀ ਫਾਰਮ ਚੈਨਲ ਹੈ ਆਪਣਾ ਵੀਰੇ ਦੇ।
ਹੂੰ,
ਬਾਕੀ ਇਹਨਾਂ ਵੀ ਵੇਖਣਾ ਭਰਾਵਾਂ ਨੂੰ ਸਾਰਿਆਂ ਨੂੰ।
ਬਿਲਕੁਲ ਜੀ।
ਦੀਵਾਲੀ ਦੀਆਂ ਮੁਬਾਰਕਾਂ ਹੁਣ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਬਹੁਤ। ਲਓ ਬਾਈ ਜੀ, ਇਹ ਸਾਰਾ ਜਿਹੜਾ ਪਰਾਂ ਤੱਕ ਮੇਲਾ ਹੀ ਹੈ, ਮੇਲਾ ਜੇ ਹੋਰ ਭਰਨਾ ਤੇ ਬਾਕੀ ਆਪਾਂ ਇੱਥੇ ਖੜੇ ਆ ਕੁਝ ਆ ਵੀ ਦੇਖੋ, ਆ ਪੂਰੀ ਜਗ੍ਹਾ ਬਾਈ ਹਰਾਂ ਨੇ ਤਿਆਰ ਕੀਤੀ ਹੈ ਇੱਥੇ। ਆ ਦੇਖੋ ਜੀ, ਇਹ ਵੀ ਸਾਰੀਆਂ ਗਾਵਾਂ ਨੇ ਜੀ। ਤੇ ਲਓ, ਜੇ ਆਪਾਂ ਕੱਲੇ ਕੱਲੇ ਪਸ਼ੂ ਦੀ ਡਿਟੇਲ 'ਚ ਜਾਵਾਂਗੇ ਨਾ ਜੀ, ਤੇ ਉਹ ਮੈਨੂੰ ਲੱਗਦਾ ਵੀ ਔਖਾ ਹੋ ਜਾਊਗਾ। ਇਸ ਕਰਕੇ ਤੁਸੀਂ ਮੇਲਾ ਵੇਖ ਲਓ, ਪਸ਼ੂ ਦੇਖ ਕੇ ਮਨ ਖੁਸ਼ ਕਰੋ, ਆਨੰਦ ਲਓ ਮੇਲੇ ਦਾ ਬਸ ਜੀ। ਮੇਰੀ ਛੋਟੀ ਜਿਹੀ ਕੋਸ਼ਿਸ਼ ਆ। ਦੇਖੋ ਜੀ ਤੁਸੀਂ ਇਹ ਗਾਂ, ਇਹਦਾ ਦੇਖੋ ਜੀ ਤੁਸੀਂ ਲੇਵਾ, ਅਡਰ ਦੇਖੋ ਜੀ ਇਹਦਾ। ਲਓ ਜੀ, ਹੁਣ ਸੜਕ ਦੇ ਦੂਜੇ ਪਾਸੇ ਆਪਾਂ ਜਾਣਾ ਜਿਹੜਾ ਉਧਰ ਘੋੜੇ ਤੇ ਘੋੜੀਆਂ ਦੀ ਰਿਪਰੈਜ਼ੈਂਟੇਸ਼ਨ ਲੱਗੀ ਹੈ, ਉਧਰ ਜਾ ਕੇ ਦੇਖਦੇ ਹਾਂ ਜੀ। ਲਓ ਜੀ, ਹੁਣ ਆਪਾਂ ਇਧਰਲੇ ਪਾਸੇ ਆ ਗਏ ਹਾਂ ਜੀ, ਘੋੜੇ ਘੋੜੀਆਂ ਵਾਲੇ ਪਾਸੇ। ਦੋ ਤਰਫਾ ਦੋ ਪਾਸੇ ਮੇਲਾ ਲੱਗਾ ਜੀ, ਇੱਕ ਪਾਸੇ ਮੱਝਾਂ ਗਾਵਾਂ ਦਾ, ਇੱਕ ਪਾਸੇ ਘੋੜੇ ਘੋੜੀਆਂ ਦਾ। ਤੇ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਹਾਂਜੀ ਬਾਈ ਜੀ, ਆਪਾਂ ਨੂੰ ਆ ਪਿੱਛੇ ਜਿਹੜਾ ਆਪਣੇ ਦੋ ਜੀ ਡਿਟੇਲ ਬਾਗੀ ਬਾਰੇ ਲਿਖਾ ਵੀ ਮੁੰਡਿਆ। ਹਾਂਜੀ।
ਬਾਗੀ ਭਾਈ ਦੇਵਸ਼ਾਨ ਘੋੜੇ ਦਾ ਬੱਚਾ।
ਅੱਛਾ ਜੀ।
ਹਾਂਜੀ, ਸਤਾਹਠ ਇੰਚ ਦੀ ਹਾਈਟ ਆ।
ਹਾਂਜੀ।
ਠੀਕ ਹੈ ਜੀ।
ਬਿਲਕੁਲ।
ਰਿਜ਼ਲਟ ਆ ਗਏ ਆਪਣੇ ਕੋਲ ਬਹੁਤ ਜ਼ਿਆਦਾ ਚੰਗੇ।
ਅੱਛਾ ਜੀ।
ਹਾਂਜੀ, ਗੁਰਦਾਸਪੁਰ ਤੋਂ ਬਿਲੋਂਗ ਕਰਦੇ ਹਾਂ।
ਅੱਛਾ, ਗੁਰਦਾਸਪੁਰ ਤੋਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਲਓ ਜੀ, ਦੇਖੋ ਤੁਸੀਂ ਕਿੰਨਾ ਸ਼ਾਨਦਾਰ ਹੈ ਤੇ ਕਿੰਨਾ ਪਿਆਰਾ ਲੱਗ ਰਿਹਾ ਜੀ, ਵੇਖ ਕੇ ਰੂਹ ਖੁਸ਼ ਹੁੰਦੀ ਹੈ ਜੀ। ਇਹ ਜਿਹੜੇ ਬਾਈ ਸ਼ੌਂਕੀ ਨੇ ਨਾ, ਉਹਨਾਂ ਨੂੰ ਪਤਾ ਹੁੰਦਾ ਜੀ ਮੁੱਲ ਦਾ, ਹਨਾ ਬਾਈ ਜੀ?
ਤੇ
ਲਓ ਜੀ, ਦਿਖਾ ਵੀ ਮੁੰਡਿਆਂ ਕੋਲੋਂ ਆ ਬੈਕ ਸਾਈਡ ਤੋਂ ਇਧਰੋਂ ਸਾਰਾ ਘੁਮਾ ਕੇ ਦਿਖਾ। ਹਾਂ, ਲਓ ਜੀ, ਤੇ ਬਾਈ ਜੀ ਇਧਰਲੇ ਪਾਸੇ ਵੀ ਨੇ ਕੁਝ, ਇਹਨਾਂ ਦਾ ਕਿਵੇਂ ਆ ਜੀ?
ਇਹ ਇਸੇ ਘੋੜੇ ਦੀ ਬੱਚੀ ਹੈ ਭਾਜੀ।
ਅੱਛਾ ਜੀ।
ਹਾਂਜੀ, ਬਾਗੀ ਦੀ ਬੱਚੀ ਆ।
ਅੱਛਾ ਜੀ।
ਹਾਂਜੀ, ਇਹ ਚਾਰ ਮਹੀਨੇ ਦੀ ਬੱਚੀ ਜੀ।
ਅੱਛਾ।
ਹਾਂ।
ਤੇ
ਇਹ ਰਿਜ਼ਲਟ ਵਾਈਜ਼ ਹੀ ਲੈ ਕੇ ਆਏ ਨਾਲ।
ਅੱਛਾ, ਇਹ ਸੇਲ ਵਾਸਤੇ ਹੈ ਜੀ?
ਨਹੀਂ ਨਹੀਂ, ਸੇਲ ਲਈ ਨਹੀਂ।
ਅੱਛਾ, ਤੁਸੀਂ ਰਿਪਰੈਜ਼ੈਂਟੇਸ਼ਨ ਦਿਖਾਉਂਦੇ ਹੋ, ਵਿਖਾਉਂਦੇ ਹੋ, ਹਨਾ ਜੀ?
ਕੱਲੇ ਰਿਜ਼ਲਟ ਲਈ ਲੈ ਆਏ। ਬਸ ਦਿਖਾਲਣ ਲਈ ਲੈ ਕੇ ਆਏ।
ਠੀਕ ਹੈ, ਸ਼ੌਂਕੀ ਹੋ।
ਬਿਲਕੁਲ ਬਿਲਕੁਲ।
ਚਾਹੀਦਾ ਵੀ ਹੈ ਜੀ।
ਹਾਂਜੀ।
ਤੇ ਉਹ ਪਰਲੇ ਪਾਸੇ ਆਪਾਂ ਉਹਦੀ ਡਿਟੇਲ ਕਰੀਏ ਬਾਈ ਜੀ?
ਹਾਂਜੀ ਹਾਂਜੀ।
ਚਲੋ ਆ ਜਾਓ ਜੀ। ਲੈ ਵੀ ਦਿਖਾ ਮੁੰਡਿਆ ਕਰਾ ਜ਼ੂਮ ਕਰਕੇ ਉਧਰ ਵੀ ਆ ਜਾ। ਕੀ ਨਾਮ ਹੈ ਬਾਈ ਜੀ ਇਹਦਾ ਤੇ ਕਿ- ਕਿਹੜੀ ਬਰੀਡ ਚੋਂ ਇਹ ਜੀ?
ਇਹ ਮਾਰਵਾੜੀ ਜੇ, ਪੈਂਹਠ ਇੰਚ ਹਾਈਟ ਆ ਭਾਜੀ ਇਹਦੀ।
ਹੂੰ, ਮਾਰਵਾੜੀ।
ਹਾਂਜੀ।
ਪੈਂਹਠ ਇੰਚ। ਬੱਬਰ ਆ ਜੀ ਨਾਮ ਇਹਨਾਂ ਦਾ, ਬੱਬਰ ਸਟੱਡ ਫਾਰਮ ਗੁਰਦਾਸਪੁਰ ਤੋਂ। ਤੇ ਚੈੱਕ ਕਰੋ।
ਘੋੜੇ ਦਾ ਨਾਮ ਵੀਰ ਆ ਜੀ।
ਵੀਰ।
ਹਾਂਜੀ।
ਠੀਕ ਹੈ ਜੀ। ਲਓ ਜੀ।
ਪੈਂਹਠ ਇੰਚ ਹਾਈਟ ਹੈ ਇਹਦੀ।
ਪੈਂਹਠ ਇੰਚ ਹੈ ਜੀ।
ਹਾਂ।
ਠੀਕ।
ਰਿਜ਼ਲਟ ਰਿਜ਼ਲਟ ਬਹੁਤ ਜ਼ਿਆਦਾ ਚੰਗੇ ਆਏ ਆ।
ਅੱਛਾ ਜੀ।
ਹਾਂ, ਤਕਰੀਬਨ ਸਾਰੇ ਬੱਚੇ ਪਟੇ ਵਾਲੇ ਸੁਣਦਾ, ਬਹੁਤ ਜ਼ਿਆਦਾ ਚੰਗੇ ਬੱਚੇ।
ਅੱਛਾ ਜੀ, ਸਾਰੀ ਰਿਪਰੈਜ਼ੈਂਟੇਸ਼ਨ ਹੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ ਪਿੱਛੇ ਉਧਰ ਅੱਛਾ, ਉਹ ਸੇਲ ਵਾਸਤੇ ਜੀ ਪਿੱਛੇ?
ਹਾਂਜੀ।
ਲਓ ਵੀ ਆਜੋ, ਦਿਖਾਈਏ ਕਰਾਂ ਪਿਛਲੀ ਵਾਰੀ ਸੇਲ ਵਾਸਤੇ। ਬਾਈ ਜੀ, ਪ੍ਰਾਈਸ ਦੱਸੋਗੇ ਵਿੱਚ ਵਿੱਚ ਜੀ, ਨਾਲ ਨਾਲ ਡਿਟੇਲ ਦੇ ਕੇ।
ਹਾਂਜੀ।
ਆਜੋ ਜੀ, ਦੇਖੋ ਜੀ। ਹਾਂਜੀ ਵੀਰ ਜੀ, ਦੱਸੋ ਇਹਨਾਂ ਬਾਰੇ ਜੀ।
ਇਹ ਟੈਪੀ ਵਾਲੇ ਘੋੜੇ ਦੇ ਬੱਚੇ ਆ।
ਅੱਛਾ ਜੀ।
ਹਾਂਜੀ।
ਤੇ ਕਿਵੇਂ ਕੀ ਪ੍ਰਾਈਸ ਰਹੂਗਾ ਜੀ?
ਇਹਦਾ ਵੀਰ ਜੀ ਸੱਤ ਲੱਖ ਰੁਪਈਆ।
ਸੱਤ ਲੱਖ?
ਹਾਂਜੀ।
ਠੀਕ ਹੈ ਬਾਈ। ਤੇ ਹੁਣ ਦੋ ਤਿੰਨ ਦਿਨ ਹੈਗੇ ਉੱਥੇ ਜੀ?
ਹਾਂਜੀ ਹਾਂਜੀ ਵੀਰ ਜੀ।
ਦਿਨ ਇੱਥੇ ਹੀ ਭਾਈ।
ਅੱਛਾ, ਤਿੰਨ ਦਿਨ, ਠੀਕ ਹੈ ਜੀ। ਲਓ ਜੀ, ਤੇ ਅਗਲੇ ਵੱਲ ਚੱਲੀਏ ਜੀ, ਦੇਖੋ ਇਹਦੇ ਬਾਰੇ ਬਾਈ ਜੀ।
ਇਹ ਭਾਈ ਗੱਬਣਾ ਘੋੜੀ।
ਅੱਛਾ, ਆਹ ਜਿਹੜੀ?
ਹਾਂਜੀ।
ਅੱਛਾ ਜੀ, ਠੀਕ ਹੈ ਅੱਛਾ ਜੀ।
ਬਾਗੀ ਤੋਂ ਗੱਬਣਾ ਇਹ।
ਬਾਗੀ ਤੋਂ?
ਪੰਜ ਮਹੀਨੇ। ਹਾਂਜੀ।
ਇਸੇ ਘੋੜੇ ਤੋਂ ਗੱਭਣ ਹੈ ਜੀ।
ਅੱਛਾ ਅੱਛਾ, ਜਿਹੜਾ ਆਪਾਂ ਪਹਿਲਾਂ ਦਿਖਾਇਆ ਜੀ ਉਹ ਵਾਲਾ, ਚਿੱਟੇ ਵਾਲਾ।
ਹਾਂਜੀ। ਹਾਂਜੀ
ਇਹ ਤੋਂ ਗੱਭਣ ਆ ਭਾਈ।
ਠੀਕ ਠੀਕ ਹੈ ਜੀ।
ਹਾਂਜੀ।
ਲਓ ਜੀ, ਤੇ ਆ ਵੀ ਤਿੰਨੇ ਸੇਲ ਵਾਸਤੇ ਹੈ ਜੀ?
ਇਹ ਵੀ ਸੇਲ ਵਾਸਤੇ ਹੈ ਜੀ।
ਅੱਛਾ, ਇਹਨਾਂ ਦਾ ਕਿਵੇਂ ਕੀ ਕੀ ਹੈ ਜੀ?
ਇਹਦਾ ਵੀ ਜੀ, ਇਹਦਾ ਵੀ ਸੱਤ ਲੱਖ ਰੁਪਏ ਮੰਗਦੇ ਆ, ਇਹਦਾ ਪੰਜ ਲੱਖ ਰੁਪਏ ਮੰਗਦੇ ਆ।
ਅੱਛਾ ਜੀ, ਇਹ ਵਾਲੀ ਦਾ?
ਹਾਂਜੀ।
ਤੇ ਇਹਦਾ ਜੀ?
ਇਹ ਤੋਂ ਮਲਾਤੀ ਹੈ ਜੀ ਭਾਜੀ ਘੋੜੇ ਤੋਂ, ਵੀਰ ਤੋਂ।
ਵੀ- ਅੱਛਾ ਅੱਛਾ ਜੀ।
ਹਾਂ।
ਹਾਂਜੀ।
ਠੀਕ ਹੈ ਜੀ।
ਵੀਹ ਕੁ ਦਿਨ ਹੋਏ ਆ ਮਲਾਈ ਨੂੰ।
ਅੱਛਾ ਅੱਛਾ ਜੀ, ਕਨਫਰਮ ਕਨਫਰਮ ਨਹੀਂ ਹੈ ਜੀ, ਹਨਾ ਜੀ?
ਨਹੀਂ, ਅਜੇ ਨਹੀਂ।
ਹਾਂਜੀ, ਤੇ ਉਧਰ ਜੀ ਲਾਸਟ ਤੇ?
ਉਹ ਵੀ ਭਾਈ ਸੇਲ ਤੇ ਆ।
ਅੱਛਾ ਅੱਛਾ ਜੀ।
ਹਾਂਜੀ, ਉਹ ਵੀ ਘੋੜੀ ਖਾਲੀ ਆ।
ਠੀਕ ਹੈ ਬਾਈ। ਹਾਂਜੀ।
ਖਾਲੀ ਖਾਲੀ ਆ ਕਿਦੋਂ।
ਅੱਛਾ ਜੀ।
ਹਾਂਜੀ।
ਲਓ ਜੀ, ਇਹ ਤੁਹਾਨੂੰ ਆਪਾਂ ਦਿਖਾਤਾ, ਬਾਕੀ ਹੋਰ ਵੀ ਅੱਗੇ ਜਾ ਕੇ ਦਿਖਾਉਂਦੇ ਆ। ਬਾਈ ਜੀ, ਬਹੁਤ ਵਧੀਆ ਲੱਗਾ ਮਿਲ ਕੇ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ, ਤੁਸੀਂ ਦੱਸਿਆ ਸਾਨੂੰ ਵੀਰ ਜੀ।
ਠੀਕ ਹੈ ਭਾਈ।
ਧੰਨਵਾਦ ਜੀ ਬਹੁਤ ਬਹੁਤ। ਲਓ ਜੀ, ਆ ਜਿਹੜੀ ਸਾਹਮਣੇ ਖੜੀ ਹੈ ਜੀ ਘੋੜੀ ਵਛੇਰੀ, ਇਹਦਾ ਚਾਰ ਮਹੀਨੇ ਦੀ ਹੈ ਜੀ। ਇਹ ਬਾਗੀ ਘੋੜੇ ਦਾ ਜਿਹੜਾ ਅ, ਬੱਚੀ ਉਹਦੀ ਕਹਿ ਲਓ ਰਿਜ਼ਲਟ ਹੈ ਜੀ ਉਹਦਾ। ਆ ਦੇਖੋ ਤੁਸੀਂ, ਕਿਆ ਸ਼ਾਨਦਾਰ ਹੈ ਜੀ। ਲਓ ਜੀ, ਸੰਧੂ ਆਲ ਬਰੀਡ ਫਾਰਮ ਵਾਲੇ ਬਾਈਆਂ ਕੋਲ ਖੜੇ ਆ ਆਪਾਂ ਤੇ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਠਾਕ ਜੀ?
ਹਾਂ, ਵਧੀਆ ਬਾਈ।
ਅੱਛਾ ਬਾਈ ਜੀ, ਆਪਣੇ ਕੋਲ ਆ ਸਾਰੇ ਡੌਗਸ ਨੇ ਹਨਾ ਜੀ?
ਹਾਂਜੀ ਹਾਂਜੀ ਬਾਈ।
ਦੱਸੋਗੇ ਮਾੜਾ ਜਿਹਾ ਇਹਨਾਂ ਦਾ ਡਿਟੇਲ ਬਾਰੇ? ਰੈਬਿਟ ਵੀ ਹੈਗੇ ਤੁਹਾਡੇ ਕੋਲ ਹਨਾ, ਉਹ ਦੇਖੋ ਛੋਟੇ ਛੋਟੇ ਖਰਗੋਸ਼।
ਹਾਂਜੀ। ਹਾਂਜੀ ਬਾਈ।
ਤੇ ਆਹ ਦੱਸਿਓ ਜੀ ਮਾੜਾ ਜਿਹਾ ਕਿਵੇਂ ਆ?
ਇਹ ਲੈਬਰੇ ਆ ਵੀਰੇ।
ਅੱਛਾ, ਲੈਬਰੇ ਆ ਜੀ।
ਹਾਂ, ਟੌਮ ਲੈਣ ਦਾ ਆ ਗਿਆ।
ਅੱਛਾ ਜੀ।
ਹਾਂ, ਵਿਦਆਊਟ ਕੇਸ ਹੀ ਹੈ ਜੀ, ਪਰ ਪਿਓ ਇਹਦਾ ਪੇਪਰਾਂ ਵਾਲਾ।
ਅੱਛਾ ਜੀ, ਤੇ ਅੱਗੇ ਜੀ ਇਹ ਵੀ?
ਇਹ ਡੈਸ਼ ਹੁੰਡ ਆ ਗਏ ਜੀ ਬੱਚੇ।
ਅੱਛਾ, ਡੈਕਸ਼ੁੰਡ ਆ ਗਏ ਜੀ।
ਹਾਂ, ਲੰਮੇ ਜਿਹੜੇ, ਇਹ ਵੀ ਡੈਸ਼ ਹੁੰਡ ਹੈ ਜੀ।
ਅੱਗੇ ਆਹ ਜੀ। ਕੀ ਪ੍ਰਾਈਸ ਰਹਿੰਦਾ ਜੀ ਇਹਨਾਂ ਡੈਸ਼ੁੰਡ ਦਾ?
ਡੈਸ਼ ਹੁੰਡ ਮੇਲ ਪੰਤਾਲੀ ਸੌ ਦਾ ਜੀ, ਫੀਮੇਲ ਪੈਂਤੀ ਸੌ।
ਓਕੇ, ਠੀਕ ਹੈ ਜੀ। ਆਹਾ ਜੀ?
ਆ ਜਰਮਨ ਆ ਗਏ ਜੀ, ਡਬਲ ਕੋਟ।
German shepherd.
ਹਾਂਜੀ।
ਠੀਕ ਹੈ ਜੀ, ਇਹਦਾ ਕੀ ਪ੍ਰਾਈਸ ਰਹੂਗਾ ਜੀ?
ਮੇਲ ਪੰਦਰਾਂ ਦਾ ਜੀ, ਫੀਮੇਲ ਦਸ ਦੀ।
ਅੱਛਾ, ਇੱਧਰ ਜੀ?
ਇਹ ਪਮੇਰੀਅਨ ਬੱਚੇ ਆ ਗਏ ਜੀ, ਵਾਈਟ ਵਾਈਟ ਵਾਲੇ ਸਾਰੇ ਪਮੇਰੀਅਨ ਬੱਚੇ ਆ।
ਜੀ ਜੀ।
ਇਹਦੇ ਚ ਮੇਲ ਪਚਵੰਜਾ ਸੌ ਦਾ, ਫੀਮੇਲ ਪੰਤਾਲੀ ਸੌ ਦੀ।
ਲਓ ਜੀ।
ਹਾਂਜੀ।
ਠੀਕ ਹੈ ਜੀ।
ਆ ਬੀਗਲ ਆ ਗਏ ਜੀ ਬੱਚੇ।
ਆਹ ਵਾਲੇ?
ਹਾਂਜੀ। ਇਹਦੇ ਚ ਮੇਲ ਪੰਦਰਾਂ ਦਾ, ਫੀਮੇਲ ਦਸ ਦੀ ਹੈ।
ਠੀਕ ਹੈ ਜੀ। ਅੱਛਾ ਜੀ।
ਅੱਗੇ ਟਵਾਏ ਆ ਗਏ।
ਅੱਛਾ ਜੀ, ਆਹ ਦੇਖੀਏ ਜੀ ਟੋਏ ਪੌਮ।
ਇਹ ਨੌ ਦਸ ਇਹ ਨੌ ਦਸ ਇੰਚ ਹਾਈਟ ਹੁੰਦੀ ਹੈ ਜੀ ਇਹਦੀ।
ਅੱਛਾ ਜੀ।
ਇਹ ਪੰਦਰਾਂ ਹਜ਼ਾਰ ਦਾ ਵੀਰੇ ਬੱਚਾ।
ਅੱਛਾ ਜੀ।
ਨਾਲ ਪੱਗ ਆ ਗਿਆ, ਪੱਗ ਬਾਰਾਂ ਹਜ਼ਾਰ ਦਾ ਵੀਰੇ।
ਅੱਛਾ ਜੀ।
ਹਾਂਜੀ।
ਸਾਈਡ ਤੇ, ਠੀਕ ਹੈ ਜੀ। ਤੇ ਆਹ ਰੈਬਿਟ?
ਰੈਬਿਟ ਹਜ਼ਾਰ ਦਾ ਜੋੜਾ ਜੀ।
ਅੱਛਾ ਜੀ, ਤੇ ਕਬੂਤਰ?
ਕਬੂਤਰ ਦਾ ਅਲੱਗ-ਅਲੱਗ ਰੇਟ ਹੈ ਵੀਰੇ, ਹਜ਼ਾਰ ਤੋਂ ਸਟਾਰਟਿੰਗ ਜੀ ਹੋ ਜਾਂਦੀ ਹੈ।
ਅੱਛਾ ਅੱਛਾ, ਠੀਕ ਹੈ। ਇਹ ਬਾਈ ਨੇ ਵਿੱਚ ਸਟਾਲ ਲਾਈ ਹੈ ਤੇ ਮੈਨੂੰ ਵਧੀਆ ਲੱਗਾ, ਮੈਂ ਕਿਹਾ ਚਲੋ ਇਹ ਵੀ ਬਣਾ ਕੇ ਵਿੱਚ ਪਾਉਨੇ ਆ ਜੀ। ਤੇ ਬਾਕੀ ਬਾਈ ਜੀ ਰਹੋਗੇ ਦੋ ਤਿੰਨ ਦਿਨ ਅਜੇ?
ਹਾਂਜੀ ਹਾਂਜੀ, ਦੋ ਦਿਨ ਹੈਗੇ ਆ ਜੀ।
ਠੀਕ ਹੈ ਜੀ। ਲਓ ਜੀ, ਇਹਨਾਂ ਦਾ ਬਾਈ ਦਾ ਰੋਡ ਤੇ ਹੀ ਹੈ, ਇੱਥੇ ਰਹੂਗਾ ਨਾ?
ਹਾਂਜੀ ਹਾਂਜੀ, ਰੋਡ ਤੇ।
ਇਹ ਮੇਨ ਰੋਡ ਤੇ ਆ, ਜਦੋਂ ਆਪਾਂ ਮਹਿਤੇ ਵਾਲੇ ਪਾਸਿਓਂ ਅੰਮ੍ਰਿਤਸਰ ਸਾਹਿਬ ਵਾਲੇ ਪਾਸੇ ਨੂੰ ਜਾਂਦੇ ਆ, ਸਾਈਡ ਤੇ ਲੱਗਾ ਹੀ ਹੋਈ ਹੈ ਜੀ ਸਟਾਲ ਬਾਈ ਜੀ ਦੀ। ਠੀਕ ਹੈ ਜੀ। ਆ ਲਓ ਜੀ, ਹੁਣ ਅੰਦਰਲੇ ਪਾਸੇ ਆਪਾਂ ਜਾ ਰਹੇ ਆ ਤੇ ਦੇਖਦੇ ਆ ਅਲੱਗ-ਅਲੱਗ, ਤੁਹਾਨੂੰ ਦਿਖਾਈ ਜਾਂਦੇ ਆ। ਹੋਰ ਮੇਲਾ ਭਰੂਗਾ ਅਜੇ। ਪ੍ਰੀਤਮ ਸਟੱਡ ਫਾਰਮ ਇਤਫਾਕ ਇਹਦਾ ਨਾਮ ਹੈ ਜੀ। ਆ ਲਓ ਜੀ, ਆ ਵੀ ਚੈੱਕ ਕਰੋ ਜੀ ਇਧਰੋਂ। ਬਾਈ ਇਹਦਾ ਕੀ ਨਾਮ ਹੈ? ਦਿਲਜਾਨ, ਦਿਲਜਾਨ ਗੁਰਦਾਸਪੁਰੀਆ। ਲਓ ਜੀ, ਇਹ ਪਾਸਾ ਸਾਰਾ ਘੋੜੇ ਘੋੜੀਆਂ ਦਾ ਹੀ ਆ, ਬਾਈ ਲਈ ਜਾਂਦੇ ਨੇ। ਦੇਖੋ ਸਭ ਦੀਆਂ ਸਟਾਲਾਂ ਲੱਗਣਗੀਆਂ ਜੀ ਹੌਲੀ ਹੌਲੀ। ਆਹ ਦੇਖੋ, ਤੇ ਆਪਣਾ ਇੱਥੇ ਖੜੇ ਆ ਸਟੱਬ ਸਟੱਡ ਬੂਨ ਵਾਲਿਆਂ ਕੋਲ, ਬਾਈਆਂ ਕੋਲ, ਓਰੀਸੈਲ ਫਾਰਮਾ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ। ਬਹੁਤ ਵਧੀਆ, ਤੁਸੀਂ ਸੁਣਾਓ? ਚੜ੍ਹਦੀ ਕਲਾ ਜੀ।
ਵਧੀਆ ਜੀ ਵਧੀਆ। ਬਾਈ ਜੀ ਆ ਸਾਰੇ ਪ੍ਰੋਡਕਟ ਆਪਾਂ ਦੇਖ ਰਹੇ ਆ, ਸਾਰਿਆਂ ਤੇ ਹਾਰਸ ਹਨਾ, ਇਹਨਾਂ ਦੀਆਂ ਜਿਹੜੀ ਆ ਫੋਟੋ ਆ, ਇਮੇਜ ਜਿਹੜੀ ਉਹ ਲੱਗੀ ਹੋਈ ਹੈ।
ਹਾਂਜੀ ਹਾਂਜੀ ਹਾਂ ਬਾਈ ਜੀ, ਇਹ ਘੋੜਿਆਂ ਦੇ ਪ੍ਰੋਡਕਟ ਹੈ ਜੀ ਸਾਰੇ।
ਇਸ ਹਾਂਜੀ, ਅੱਛਾ ਜੀ,
ਜਿਵੇਂ ਆਪਣੇ ਆ ਸਟਾਰਟਿੰਗ ਪ੍ਰੋਡਕਟ ਬਾਈ ਹੂਫ ਤੋਂ ਸਟਾ- ਇਹ ਇਹ ਪ੍ਰੋਡਕਟ ਹੈ ਪੈਰਾਂ ਵਾਸਤੇ ਜੀ।
ਅੱਛਾ ਅੱਛਾ ਜੀ, ਅੱਛਾ
ਜਿਵੇਂ ਲਮਨਾਈਟਸ ਦੀ ਦਿੱਕਤ ਆ, ਪੈਰਾਂ ਦੀ ਸਮੱਸਿਆ ਵੱਡੀ ਹੈ ਜੀ ਘੋੜਿਆਂ ਦੇ ਵਿੱਚ।
ਠੀਕ ਹੈ ਜੀ, ਹਾਂਜੀ ਹਾਂਜੀ।
ਹਾਂ, ਤੇ ਉਹਦੇ ਵਾਸਤੇ ਜੀ ਇਹ। ਇਹ ਹਾਂ, ਪਾਊਡਰ ਫਾਰਮ ਦੇ ਵਿੱਚ ਹੈ ਜੀ।
ਇਹ ਪਾਊਡਰ ਹੈ? ਓਕੇ ਜੀ, ਹੂੰ,
ਵੀ ਪੈਰ ਫਟਣ ਲੱਗ ਗਏ, ਖਰਾਬ ਹੋਣ ਲੱਗ ਗਏ, ਲਮਨਾਈਟਸ ਆ ਗਈ, ਉਹਦੇ ਵਾਸਤੇ।
ਠੀਕ ਹੈ ਜੀ,
ਹਾਂਜੀ, ਜੇ ਦਿੱਕਤ ਹੈ ਰਿਕਵਰੀ ਵਾਸਤੇ ਪੰਜਾਹ ਗ੍ਰਾਮ ਡੋਜ਼ ਵੱਡੇ ਘੋੜਾ ਘੋੜੀ ਨੂੰ, ਜੇ ਨਹੀਂ ਦਿੱਕਤ ਹੈਗੀ ਤਾਂ ਪੱਚੀ ਗ੍ਰਾਮ ਰੈਗੂਲਰ ਪਾ ਸਕਦੇ ਹਾਂ, ਵੀ ਅੱਗੇ ਦਿੱਕਤ ਆਵੇ ਨਾ।
ਜੀ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਆਪਣਾ ਇਹ ਸਟੱਡ ਬੂਨ ਪਾਊਡਰ ਹੈ ਜੀ।
ਓਕੇ ਜੀ।
ਇਹ ਰੈਗੂਲਰ ਪਾਉਣ ਵਾਸਤੇ ਮਿਨਰਲ ਮਿਕਸਚਰ ਹੈ ਜੀ, ਜਿਵੇਂ ਘੋੜੇ ਦੀ ਮੇਨਟੇਨੈਂਸ ਵਾਸਤੇ ਜਾਂ ਜਿਵੇਂ ਕੁੱਤਾ ਓਵਰਆਲ ਹੈਲਥ ਵਾਸਤੇ।
ਅੱਛਾ, ਸਟੱਡ ਬੋਨ, ਹੂੰ, ਓਵਰਆਲ ਹੈਲਥ ਵਾਸਤੇ ਹੈ।
ਹਾਂਜੀ
ਓਕੇ, ਠੀਕ ਹੈ ਜੀ। ਤੇ ਲਓ ਜੀ, ਸਟੱਡ ਬੂਨ ਵਾਲਿਆਂ ਦਾ ਬਾਈਆਂ ਦਾ। ਅੱਛਾ ਬਾਈ, ਹਾਂਜੀ ਹਾਂਜੀ, ਦੱਸੋ ਦੱਸੋ ਜੀ।
ਹਾਂਜੀ, ਇਹਦੀ ਵੀ ਹਾਂਜੀ ਡੋਜ਼ ਵੱਡੇ ਘੋੜਾ ਘੋੜੀ ਨੂੰ ਪੰਜਾਹ ਗ੍ਰਾਮ ਡੋਜ਼ ਹੈ ਜੀ ਇਹਦੀ।
ਅੱਛਾ ਜੀ, ਆ ਕਨਾਰ ਆਊਟ ਜੀ।
ਹਾਂਜੀ ਹਾਂਜੀ ਬਾਈ ਜੀ, ਇਹ ਵੱਡੀ ਸਮੱਸਿਆ ਜੀ। ਇਹ ਪ੍ਰੋਡਕਟ ਨਾ ਪਿੱਛੇ ਜਿਹੇ ਆਏ, ਅਸੀਂ ਨਾ ਦੁਸਹਿਰਾ ਮੰਡੀ ਲਈ ਸੀ, ਉਹ ਪ੍ਰੋਡਕਟ- ਉਹ ਮੰਡੀ ਤੇ ਪ੍ਰੋਡਕਟ ਲਾਂਚ ਕੀਤਾ ਆ, ਤੁਸੀਂ ਦਿਖਾ ਸਕਦੇ ਹੋ।
ਹੂੰ, ਅੱਛਾ ਜੀ ਜੀ, ਅੱਛਾ ਜੀ,
ਇਹ ਵੱਡੀ ਸਮੱਸਿਆ ਘੋੜਿਆਂ ਦੀ ਬਾਈ ਜੀ, ਵੀ ਕਿਨਾਰ ਦੀ ਜਿਹੜੀ ਮੰਨ ਲਓ ਰੇਸ਼ਾ ਆ ਰਿਹਾ, ਬਲਗਮ ਆ ਰਹੀ ਆ ਤੇ ਕ- ਮੰਨ ਲਓ ਖੰਘ ਜ਼ੁਕਾਮ ਹੈਗਾ, ਰੇਸ਼ਾ ਆਮ ਹੀ ਵੱਡੀ ਸਮੱਸਿਆ ਜਿਹਦੇ ਨਾਲ ਛਾਤੀ ਜਾਮ ਹੋ ਜਾਂਦੀ ਆ ਤੇ ਜਿਹਦੇ ਨਾਲ ਕਿ ਅਹ, ਜਾਨ ਜਾਣ ਦਾ ਖਤਰਾ ਵੀ ਰਹਿੰਦਾ।
ਅੱਛਾ, ਹੂੰ ਹੂੰ, ਉਹ ਤੇ ਓਵਰਕਮ ਕਰਨ ਵਾਸਤੇ ਹੈ ਜੀ, ਇਹ ਰੈਸਪੀਰੇਟਰੀ ਸਿਸਟਮ ਨੂੰ ਠੀਕ ਕਰਨ ਵਾਸਤੇ।
ਹਾਂ, ਉਹ ਕੰਮ ਹਾਂ ਹਾਂ, ਰੈਸਪੀਰੇਟਰੀ ਅਟੈਕ ਨਾਲ ਸੰਬੰਧਿਤ ਕੋਈ ਵੀ ਦਿੱਕਤ ਹੈਗੀ ਹੈ ਨਾ ਜਾਨਵਰ ਨੂੰ, ਆਪਣੇ ਵੀ ਮ- ਮਤਲਬ ਦਮੇ ਵਾਂਗੂ।
ਹੂੰ, ਬਿਲਕੁਲ, ਦਮੇ ਵਾਂਗੂ ਸ਼ਿਕਾਇਤ ਜਿਹੜੀ ਆਉਂਦੀ ਹੈ ਉਹਦੇ ਵਾਂਗ ਉਹ- ਉਹਦੇ ਤੇ ਕੰਮ ਕਰਦਾ।
ਬਿਲਕੁਲ ਬਿਲਕੁਲ। ਹਾਂ, ਫੇਫੜਿਆਂ 'ਚ ਬਲਗਮ ਜਿਹੜੀ ਜਮ੍ਹਾਂ ਹੋਈ ਉੱਥੇ ਵੀ ਇਹ ਉਹਨੂੰ ਵੀ ਖਤਮ ਕਰੂਗਾ।
ਹੂੰ, ਠੀਕ ਹੈ ਜੀ।
ਹਾਂਜੀ
ਲਓ ਜੀ, ਤੇ ਬਾਕੀ ਆ ਬਾਈਆਂ ਦੇ ਸਾਰੇ ਪ੍ਰੋਡਕਟ ਨੇ, ਵੱਡੀਆਂ ਵੱਡੀਆਂ ਬਾਲਟੀਆਂ ਦੇਖੋ ਭਰ ਭਰ ਕੇ ਲਾਈਆਂ ਨੇ ਬਾਈਆਂ ਨੇ।
ਹਾਂਜੀ ਹਾਂਜੀ
ਤੇ ਆਹ ਬਾਈ ਜੀ ਕੀ ਦਿਖਾਉਣ ਲੱਗੇ ਤੁਸੀਂ, ਦਿਖਾਓ ਜੀ ਇਹ।
ਇਹ ਬਾਇਓਹੂਫ ਆਇਲ ਹੈ ਜੀ।
ਅੱਛਾ ਜੀ, ਬਾਈ ਹੋ।
ਹਾਂਜੀ, ਜਿਸ ਤਰ੍ਹਾਂ ਮੂਵ ਹੁੰਦੀ ਹੈ ਨਾ ਬਾਈ ਜੀ, ਵੀ ਘੋੜੇ ਨੂੰ ਮੰਨ ਲਓ ਜਖ ਪੇਨ ਰਿਲੀਫ, ਜ਼ਖਮ ਨਾ ਹੋਵੇ ਜੀ ਇਕੱਲਾ, ਵੀ ਦਰਦ ਹੈਗਾ, ਸਵੈਲਿੰਗ ਹੈਗੀ, ਸਟਿਫਨੈਸ, ਜਕੜਨ ਹੈਗੀ ਹੈ ਜੀ।
ਹੂੰ ਹੂੰ, ਪੇਨ ਰਿਲੀਫ ਕਰਨ ਵਾਸਤੇ ਹੈ। ਅੱਛਾ ਅੱਛਾ ਜੀ, ਓਕੇ,
ਹਾਂਜੀ, ਦਰਦ ਹੋ ਰਿਹਾ ਜਿੰਨਾ ਵੀ, ਉਹ ਮਤਲਬ ਧੋ ਕੇ ਜਿਹੜੀ ਥਾਂ ਥਾਂ ਤੇ ਆਪਾਂ ਅਪਲਾਈ ਕਰਨਾਗਾ, ਉਹਦੇ ਉੱਤੇ ਮਸਾਜ ਕਰਦੇ ਹੋ।
ਹੂੰ। ਜੀ। ਬਾਈ ਜੀ, ਇਹ ਸਟਾਲ ਇੱਥੇ ਲੱਗੀ ਹੋਈ ਆ, ਤੁਸੀਂ ਇੱਥੇ ਆ ਕੇ ਆਪਦਾ ਲੈ ਸਕਦੇ ਹੋ ਤੇ ਦੋ ਤਿੰਨ ਦਿਨ ਮੇਲੇ 'ਚ ਰਹਿਣ ਰਹੋਗੇ ਬਾਈ ਇੱਥੇ ਹੀ?
ਹਾਂਜੀ ਹਾਂਜੀ ਬਿਲਕੁਲ ਜੀ, ਇੱਥੇ।
ਤੇ ਲੱਗੂਗੀ ਬਾਕੀ, ਕਿਉਂਕਿ ਵੇਖੋ ਜੇ ਆਪਾਂ ਨੂੰ ਘੋੜੇ ਘੋੜੀਆਂ ਦਾ ਸ਼ੌਂਕ ਆ ਤੇ ਉਹਦੀ ਮੇਨਟੇਨੈਂਸ ਵੀ ਜ਼ਰੂਰੀ ਆ।
ਬਿਲਕੁਲ ਜੀ।
ਜੇ ਤੁਹਾਨੂੰ ਇੱਥੋਂ ਵਧੀਆ ਕੋਈ ਪ੍ਰੋਡਕਟ ਲੱਗੇ ਤੁਸੀਂ ਲੈ ਸਕਦੇ ਹੋ ਜੀ। ਤੇ ਮੇਰਾ ਫਰਜ਼ ਆ, ਮੈਂ ਮੇਲੇ 'ਚ ਆਇਆ ਤੇ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਉਣ ਦਾ ਜੀ।
ਬਾਕੀ ਸਾਰੇ ਪ੍ਰੋਡਕਟ ਆ ਰਹੇ ਜੀ ਤਿਆਰ ਕਰਨ ਵਾਸਤੇ ਵੀ, ਕੋਈ ਹੀਟ 'ਚ ਨਹੀਂ ਆ ਰਹੀ ਕੁੜੀ ਉਹਦੇ ਵਾਸਤੇ ਵੀ, ਤੇ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਅੱਛਾ ਜੀ, ਅੱਛਾ ਜੀ, ਹੂੰ ਹੂੰ ਠੀਕ ਹੈ ਜੀ।
ਅਸੀਂ ਜਿੰਨਾ ਚਿਰ ਮੰਡੀ ਰਹੂਗੀ ਇੰਨਾ ਚਿਰ ਇੱਥੇ ਹੀ ਆ ਜੀ।
ਜੀ ਜੀ ਹਾਂ ਜੀ, ਤੁਸੀਂ ਇਹਨਾਂ ਤੋਂ ਕੋਈ ਜਾਣਕਾਰੀ ਲੈਣੀ ਹੈ, ਕੋਈ ਨੌਲੇਜ ਲੈਣੀ ਹੈ ਤਾਂ ਤੁਸੀਂ ਇਹਨਾਂ ਤੋਂ ਨੌਲੇਜ ਜਿਹੜੀ ਉਹ ਲੈ ਸਕਦੇ ਹੋ। ਧੰਨਵਾਦ ਵੀਰ ਜੀ, ਤੁਸੀਂ ਟਾਈਮ ਦਿੱਤਾ ਸਾਨੂੰ। ਲਓ ਜੀ, ਇਹ ਅੱਗੇ ਪੂਰੀ ਸਜਾਵਟ ਕਰੀ ਹੋਈ ਹੈ। ਭਿੰਡਰ ਸਟੱਡ ਫਾਰਮ, ਨਾਮ ਬਿਲਾਵਲ, ਕੱਦ ਇਕਹੱਤਰ ਇੰਚ। ਲਓ ਜੀ, ਪਿੰਡ ਬੱਗਾ ਛੀਨਾ ਕੁੱਕੜਾਂ ਵਾਲਾ, ਅਜਨਾਲਾ ਰੋਡ। ਲਓ ਜੀ, ਲਓ ਜੀ, ਆਹ ਨਿੱਕਾ ਜਿਹਾ ਮੌਂਕੀ। ਤੇ ਲਓ ਜੀ, ਦੇਖੀਏ ਬਾਈ ਜਾ ਕੇ, ਬਾਈ ਬੈਠੇ ਹੋਏ ਨੇ ਸਾਰੇ, ਤੇ ਇਹਨੂੰ ਦੇਖਦੇ ਆ ਜਾ ਕੇ ਜੀ। ਲਓ ਜੀ। ਹੋਰ ਬਾਈ ਜੀ, ਠੀਕ ਠਾਕ ਜੀ?
ਸਭ ਵਧੀਆ ਵੀਰ ਜੀ, ਠੀਕ ਠਾਕ। ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ?
ਵਧੀਆ ਵਧੀਆ, ਕਿਰਪਾ ਜੀ ਬਾਬੇ ਦੀ।
ਹਾਂਜੀ।
ਅੱਛਾ ਬਾਈ ਜੀ, ਇਹਨਾਂ ਬਾਰੇ ਦੱਸੋ ਡਿਟੇਲ ਜੀ।
ਹਾਂਜੀ, ਇਹ ਵੀਰ ਜੀ ਆਪਣਾ ਭਿੰਡਰ ਸਟੱਡ ਫਾਰਮ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਅੱਛਾ ਜੀ, ਅੱਛਾ ਜੀ,
ਤੇ ਦੀਵਾਲੀ ਮੰਡੀ ਤੇ ਆਪਾਂ ਆਪਣਾ ਮੇਨ ਜਿਹੜੇ ਹੈਗੇ ਆ ਸਟਾਲੀਅਨ, ਇੱਕ ਜਿੱਦਾਂ ਬਿਲਾਵਲ ਆ ਜਾਂ ਇੱਕ ਕੂੰਜ ਆ, ਉਹ ਕੱਲ ਨੂੰ ਆਉਣਗੇ।
ਜੀ ਜੀ। ਅੱਛਾ, ਕੱਲ ਆਉਣਗੇ।
ਉਹ ਕੱਲ ਨੂੰ ਆਉਣਗੇ।
ਜਿਹਦਾ ਇਕਹੱਤਰ ਇੰਚ ਕੱਦ ਜੀ, ਉਹ ਉਹਦਾ ਨਾਮ ਕੀ ਹੈ?
ਹਾਂ, ਉਹ- ਉਹਦਾ ਨਾਮ ਬਿਲਾਵਲ।
ਬਿਲਾਵਲ।
ਹਾਂਜੀ, ਉਹ ਕੱਲ ਨੂੰ ਪਹੁੰਚ ਜਾਏਗਾ ਮੰਡੀ।
ਅੱਛਾ ਠੀਕ ਹੈ ਜੀ।
ਤੇ ਇਹ ਆਪਣੀ ਆ ਗਈ ਮੇਅਰ ਕੰਗਣਾ।
ਅੱਛਾ ਜੀ,
ਹਾਂ, ਇਹਦੀ ਹੈਗੀ ਸਤਾਹਠ ਇੰਚ ਸਾਈਜ਼ ਹੈ, ਹਾਈਟ ਆ।
ਦਿਖਾ ਵੀ ਕੋਲੋਂ ਜ਼ੂਮ ਕਰਕੇ ਕਰਾਂ।
ਤੇ ਇਹ ਸਮੁੰਦਰ ਦੀ ਆ ਜਿੱਦਾਂ ਸਾਈਡ।
ਅੱਛਾ ਜੀ, ਅੱਛਾ ਜੀ,
ਇਹਦੇ ਪਿੱਛੇ ਆਪਣੀ ਆ ਗਈ ਆ ਉਹ ਦੇਵਮਣੀ।
ਅੱਛਾ ਜੀ, ਉਹਦਾ ਨਾਮ ਦੇਵਮਣੀ ਹੈ।
ਉਹ ਜ- ਹਾਂ, ਉਹ ਦਿਲਸ਼ੇਰ ਕਾਕੀ ਦੀ ਹੈਗੀ। ਹਾਂ, ਚੈਂਪੀਅਨ ਦਿਲਸ਼ੇਰ ਕਾਕੀ।
ਅੱਛਾ ਅੱਛਾ ਜੀ, ਦਿਖਾ ਵੀ ਉਹ ਵੀ ਜ਼ੂਮ ਕਰਕੇ ਕਰਾਂ। ਬਾਈ ਜੀ, ਦਿਲ ਖੁਸ਼ ਹੁੰਦਾ ਦੇਖ ਕੇ ਜੀ, ਸਫਾਈ ਵੀ ਬਹੁਤ ਹੈ ਤੇ ਸਾਂਭ ਸੰਭਾਲ ਤਾਂ ਫਿਰ ਤੁਹਾਡੀ ਹੈਗੀ ਹੋਈ ਹੈ ਜੀ।
ਹਾਂਜੀ, ਬਾਕੀ ਆਪਣੇ ਹਾਂਜੀ ਹਾਂਜੀ ਬਿਲਕੁਲ ਵੀਰ ਜੀ, ਵਧੀਆ।
ਇਹ ਸ਼ੌਂਕ ਦਾ ਕੰਮ ਹੈ ਸਾਰਾ ਜੀ।
ਹਾਂਜੀ, ਸਾਰਾ ਸ਼ੌਂਕ ਦਾ ਵੀਰ ਜੀ, ਲੱਗੇ ਆ। ਬੜੇ ਚਿਰ ਦਾ ਚਾਅ ਸੀ ਕਿ ਦੀਵਾਲੀ ਮੰਡੀ ਜਾਵਾਂਗੇ।
ਬਿਲਕੁਲ ਜੀ। <laughs> ਨਹੀਂ, ਚਾਅ ਹੁੰਦਾ ਜਿਨ੍ਹਾਂ ਨੇ ਆਪਣੇ ਰਿਪਰੈਜ਼ੈਂਟੇਸ਼ਨ ਦੇਣੀ ਹੈ ਮੇਲਿਆਂ ਜਾ ਕੇ ਜਾਂ ਮੰਡੀਆਂ ਜਾ ਕੇ, ਉਹਨਾਂ ਨੂੰ ਚਾਅ ਹੁੰਦਾ ਹੈ ਨਾ ਜੀ।
ਹਾਂ ਬਿਲਕੁਲ, ਹਾਂਜੀ ਹਾਂਜੀ, ਹਾਂ ਬਿਲਕੁਲ ਵੀਰ ਜੀ, ਇਹ ਤਾਂ ਮੰਡੀ ਵੀ ਕਹਿ ਸਕਦੇ, ਦੋਵੇਂ ਚੀਜ਼ਾਂ ਹਾਂਜੀ ਮਿਕਸ।
ਇਹਨੂੰ ਆਪਾਂ ਮੇਲਾ ਵੀ ਕਹਿ ਸਕਦੇ ਹਾਂ ਤੇ ਮੰਡੀ ਵੀ ਕਹਿ ਸਕਦੇ ਹਾਂ, ਦੋਵੇਂ ਚੀਜ਼ਾਂ ਵਿੱਚ ਆਏ ਆ।
ਬਾਕੀ ਇਹ ਕਿ ਕਿੰਨੇ ਵੀਰ ਸਾਰੇ ਇਹਨਾਂ ਦਾ ਵਧੀਆ ਰੌਣਕ ਮੇਲਾ ਲੱਗਾ ਹੈ।
ਹਾਂਜੀ ਹਾਂਜੀ, ਨਹੀਂ ਨਹੀਂ ਠੀਕ, ਵਧੀਆ ਲੱਗਦਾ। ਹਾਂਜੀ,
ਚਾਰ ਸੱਜਣ ਆਉਂਦੇ ਆ, ਕਦੀ ਜਾਂਦੇ, ਬਹਿ ਕੇ ਗੱਲਾਂ ਬਾਤਾਂ।
ਬਿਲਕੁਲ ਬਿਲਕੁਲ ਜੀ।
ਹਾਂਜੀ
ਇਹ ਜ਼ਿਮੀਂਦਾਰ ਭਰਾਵਾਂ ਵਾਸਤੇ ਇੱਕ ਇਹੋ ਜਿਹਾ ਟਾਈਮ ਹੁੰਦਾ ਜਦੋਂ ਸਾਰੀਆਂ ਟੈਨਸ਼ਨਾਂ ਫਿਕਰਾਂ ਤੋਂ ਦੂਰ ਹੋ ਕੇ ਬੰਦਾ ਤੇ ਮੇਲੇ ਜਾ ਕੇ ਚੀਜ਼ਾਂ ਦੇਖਦਾ।
ਹਾਂਜੀ ਬਿਲਕੁਲ ਸਾਰਾ, ਹਾਂਜੀ ਹਾਂ,
ਤੇ ਬਿਲਾਵਲ ਦਾ ਫਿਰ ਕੱਲ੍ਹ ਨੂੰ ਕਿੰਨੇ ਕੁ ਵਜੇ ਦਾ ਟਾਈਮ ਹੈ ਜੀ ਆਉਣ ਦਾ?
ਕੱਲ ਨੂੰ ਦਸ ਵਜੇ ਬੁਲਾਵਲ ਆ ਜਾਏਗਾ ਆਪਣੇ ਇੱਥੇ।
ਦਸ ਕੁ ਵਜੇ। ਅੱਛਾ ਜੀ, ਅੱਛਾ ਜੀ, ਅੱਛਾ, ਬਹੱਤਰ ਇੰਚ, ਬਹੱਤਰ ਇੰਚ ਜੀ, ਕਿਆ ਬਾਤ ਹੈ ਜੀ।
ਹਾਂਜੀ, ਆਪਣੇ ਕੋਲ ਕੂੰਜ ਆ ਜਿਹੜੀ ਸਾਰਿਆਂ ਨੂੰ ਪਤਾ ਹੀ ਹੈ, ਉਹਦੀ ਬਹੱਤਰ ਇੰਚ ਹਾਈਟ ਹੈ ਉਹਦੀ। ਹਾਂਜੀ, ਬਹੱਤਰ ਇੰਚ, ਉਹ ਵੀ ਕੱਲ ਨੂੰ ਆ ਜਾਏਗੀ।
ਠੀਕ ਹੈ ਵੀਰ ਜੀ।
ਹਾਂ, ਬਾਕੀ ਕੱਲ ਨੂੰ।
ਹਾਂਜੀ ਹਾਂਜੀ, ਤੇ ਦੇਖੋ ਤੁਸੀਂ ਬਾਕੀ ਬਾਈ ਜੀ, ਅਹ ਸਾਨੂੰ ਤੁਹਾਨੂੰ ਮਿਲ ਕੇ ਬੜਾ ਵਧੀਆ ਲੱਗਾ ਜੀ, ਤੁਸੀਂ ਬੜਾ ਵਧੀਆ ਦੱਸਿਆ, thank you ਜੀ।
ਹਾਂ, ਸਾਨੂੰ ਆਪ ਨੂੰ ਵੀਰ ਜੀ, ਤੁਸੀਂ ਤੁਹਾਡੀ ਮਿਹਨਤ ਕਰਕੇ ਜਿਹੜੇ ਵੀਰ ਘਰਾਂ 'ਚ ਬੈਠੇ ਨਹੀਂ ਆ ਸਕਦੇ, ਉਹਨਾਂ ਤੱਕ ਵੀਡੀਓ ਪਹੁੰਚ ਜਾਂਦੀ ਹੈ।
ਹਾਂਜੀ ਹਾਂ, ਨਹੀਂ ਨਹੀਂ ਬਿਲਕੁਲ ਜੀ, ਉਹਨਾਂ ਨੇ ਦੇਖਣਾ ਜੀ।
ਹਾਂਜੀ,
ਇਹ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਅੱਜ ਹੀ ਅਪਲੋਡ ਕਰਨੀ ਆ, ਕਿਉਂਕਿ ਦੂਰੋਂ ਕੋਈ ਸਮ ਟਾਈਮ ਹੁੰਦਾ ਜਿਹੜਾ ਨਹੀਂ ਆ ਸਕਦਾ, ਉਹ ਦੇਖ ਸਕੇ।
ਅ, ਨਾ ਨਾ, ਚਲੋ ਵਧੀਆ। ਹਾਂਜੀ, ਹਰ ਇੱਕ ਨੂੰ ਚਾਅ ਹੁੰਦਾ ਹੈ ਕਿ ਅ, ਬ- ਪਤਾ ਲੱਗੇ ਕਿ ਕੀ ਹੁੰਦਾ ਮੰਡੀ ਦੇ ਵਿੱਚ ਸਾਰਾ ਕੁਝ ਕਿੱਦਾਂ।
ਬਿਲਕੁਲ ਜੀ, ਹਾਂਜੀ ਬਿਲਕੁਲ ਜੀ, ਹਾਂ ਜੀ, ਨਹੀਂ ਆ ਸਕਦੇ ਸੌ ਦੋ ਸੌ ਚਾਰ ਸੌ, ਬਿਲਕੁਲ ਜੀ, ਬਾਹਰ ਬੈਠੇ ਫੋਰਨ ਕੰਟਰੀਆਂ 'ਚ ਦੇਖਦੇ ਨੇ ਸਾਰੇ ਜੀ।
ਹਾਂ, ਕਈ ਵੀਰ ਪਰਦੇਸਾਂ 'ਚ ਬੈਠੇ ਕਈ, ਹਾਂਜੀ ਬਿਲਕੁਲ, ਹਾਂਜੀ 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 ਉਹੀ।
ਠੀਕ ਹੈ ਵੀਰ ਜੀ, ਧੰਨਵਾਦ ਜੀ ਬਹੁਤ ਬਹੁਤ। ਓਕੇ ਜੀ।
ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ।
ਆਹ ਦੇਖੋ ਜੀ, ਪੂਰੇ ਪੰਡਾਲ ਸੱਜੀ ਜਾਂਦੇ ਨੇ। ਇਹ ਨਾ ਜਿਉਂ-ਜਿਉਂ ਸ਼ਾਮ ਹੋਈ ਜਾਂਦੀ ਹੈ ਤੇ ਉਵੇਂ ਉਵੇਂ ਆ ਮਤਲਬ ਜਿਹੜਾ ਇੱਥੇ ਜਿਹੜਾ ਮੇਲਾ ਮਗਦਾ ਜਾਂਦਾ ਕਹਿ ਲਓ, ਤੇ ਜਿਹੜੇ ਜ਼ਿਮੀਂਦਾਰ ਭਰਾ ਜਾਂ ਜਿਹੜੇ ਸ਼ੌਂਕੀ ਨੇ ਉਹ ਆਈ ਜਾਂਦੇ ਨੇ। ਇੱਧਰ ਵੀ ਦੇਖੋ ਜੀ, ਮੈਂ ਕਹਿੰਦਾ ਇੱਕ ਤੋਂ ਇੱਕ ਇੱਥੇ ਘੋੜੇ, ਘੋੜੀਆਂ, ਨਸਲਾਂ ਹਨਾ ਜੀ, ਤੇ ਇਹ ਨਹੀਂ ਸਮਝ ਆਉਂਦੀ ਵੀ ਕਿਹਨੂੰ ਛੱਡੀਏ ਤੇ ਕਿਹਦੀ ਵੀਡੀਓਗ੍ਰਾਫੀ ਕਰੀਏ ਜੀ। ਹਾਂਜੀ ਦੋਸਤੋ, ਤੇ ਆਪਾਂ ਅੱਜ ਤੁਹਾਨੂੰ ਵੱਲੇ ਜਿਹੜੀ ਦੀਵਾਲੀ ਦੇ ਵਿੱਚ ਮੰਡੀ ਲੱਗੀ ਹੈ, ਦੋ ਤਿੰਨ ਦਿਨ ਹੋਰ ਚੱਲੂਗਾ ਜਿਹੜੇ ਇਹ ਮੇਲਾ ਕਹਿ ਲਓ ਜਾਂ ਮੰਡੀ ਕਹਿ ਲਓ, ਤੇ ਇਹ ਚ ਘੋੜੇ, ਘੋੜੀਆਂ ਤੇ ਮੱਝਾਂ, ਗਾਵਾਂ ਮੇਨਲੀ ਜਿਹੜੀਆਂ ਆਉਂਦੀਆਂ ਨੇ, ਇਹ ਚੱਲੂਗਾ ਜੀ। ਤੇ ਆਪਾਂ ਸਾਰਾ ਦਿਖਾਤਾ, ਤੇ ਆਪਣੀ ਇਸ ਵੀਡੀਓ ਨੂੰ ਲਾਈਕ ਕਰਿਓ ਵੱਧ ਤੋਂ ਵੱਧ ਜੀ, ਸ਼ੇਅਰ ਕਰਿਓ, ਸਾਰੇ ਪੰਜਾਬੀ ਵੀਰ ਜਿੱਥੇ ਇੱਥੇ ਬੈਠੇ ਆ ਇਹ ਜਿਹੜਾ ਮੇਲੇ ਦਾ ਆਨੰਦ ਵੇ- ਲੈ ਸਕਣ ਜੀ। ਤੇ ਆਪਣੇ ਸ਼ੇਅਰ ਕਰਿਓ ਵੀਡੀਓ ਨੂੰ, ਲਾਈਕ ਕਰਿਓ, ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ ਦੋਸਤੋ।